ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਕ੍ਰਾਂਤੀ ਘੁੰਮਣ, Bill T V U K ਦੇ ਮੰਚ ਤੇ ਇੱਕ ਵਾਰ ਫਿਰ ਆਪ ਜੀ ਦਾ ਨਿੱਘਾ ਸਵਾਗਤ ਹੈ। ਦੋਸਤੋ, ਪਿਛਲੇ ਐਪੀਸੋਡ ਦੇ ਵਿੱਚ ਆਪਾਂ ਟੀਨੇਜਰ ਬੱਚੇ, ਕਿਸ਼ੋਰ ਅਵਸਥਾ ਦੇ ਬੱਚਿਆਂ ਦੇ ਵਿੱਚ ਖੁਦਕੁਸ਼ੀ ਨੂੰ ਲੈ ਕੇ ਵੱਧ ਰਹੀ ਜੋ ਇੱਕ ਟ੍ਰੈਂਡ ਹੈ, ਉਸ ਬਾਰੇ ਆਪਾਂ ਗੱਲ ਕੀਤੀ ਸੀ। ਗੋਨਿਕਾ ਮੈਮ ਅੱਜ ਫਿਰ ਸਾਡੇ ਨਾਲ ਨੇ ਔਰ ਮੈਂ ਤੁਹਾਨੂੰ ਯਾਦ ਕਰਾ ਦਿਆਂ ਕਿ ਗੋਨਿਕਾ ਮੈਡਮ ਚਾਈਲਡ ਸਾਈਕੋਲੋਜਿਸਟ ਨੇ ਤੇ ਬਤੌਰ child counsellor M G N Public School Urban Estate Phase two ਵਿੱਚ ਪਿਛਲੇ ਸੱਤ ਸਾਲ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਪਿਛਲੀ ਵਾਰ ਆਪਾਂ ਜਿਨ੍ਹਾਂ ਸਵਾਲਾਂ ਬਾਰੇ ਗੱਲ ਕੀਤੀ ਸੀ, ਉਹ ਥੋੜੇ ਬੇਸਿਕ ਸਵਾਲ ਸੀ ਕਿ ਇਹ ਪ੍ਰੋਬਲਮ ਸਟਾਰਟ ਕਿੱਥੋਂ ਹੁੰਦੀ ਹੈ, ਮਾਂ-ਬਾਪ, ਸਮਾਜ, ਉਹਦੇ ਆਸ-ਪਾਸ ਦੇ ਦੋਸਤ ਇਸ ਵਿੱਚ ਆਪਣਾ ਕੀ ਰੋਲ ਅਦਾ ਕਰਦੇ ਨੇ। ਤੋ ਇੱਕ ਫਸਟ ਏਡ ਦੇ ਤੌਰ ਤੇ ਸ਼ੁਰੂਆਤੀ ਲੱਛਣਾਂ ਦੇ ਆਧਾਰ ਤੇ ਮਾਂ-ਬਾਪ ਜਾਂ ਸਮਾਜ ਉਹਦੇ ਵਿੱਚ ਕੀ ਆਪਣਾ ਰੋਲ ਅਦਾ ਕਰ ਸਕਦਾ। ਅੱਜ ਆਪਾਂ ਮੇਨ ਮੁੱਦੇ ਦੀ ਗੱਲ ਕਰਾਂਗੇ ਕਿ ਬੱਚਿਆਂ ਦੇ ਵਿੱਚ ਜੋ ਖੁਦਕੁਸ਼ੀ ਦੀ ਵੱਧ ਰਹੀ ਭਾਵਨਾ ਹੈ, ਅੱਜ ਤੋਂ ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਆਪਾਂ ਇਹਨਾਂ ਚੀਜ਼ਾਂ ਬਾਰੇ ਸ਼ਾਇਦ ਸੁਣਦੇ ਵੀ ਨਹੀਂ ਸਾਂ, ਪਰ ਅੱਜ ਇਹ ਆਮ ਹੋ ਗਿਆ। ਗੋਨਿਕਾ ਮੈਮ, ਇੱਕ ਵਾਰ ਫਿਰ ਆਪ ਜੀ ਦਾ ਸਵਾਗਤ ਹੈ।
Thank you so much, sir.
ਇਸ ਵਾਰ ਅਸੀਂ ਥੋੜੇ ਜ਼ਿਆਦਾ ਗੰਭੀਰ ਮੁੱਦਿਆਂ ਤੇ ਗੱਲ ਕਰਾਂਗੇ।
ਬਿਲਕੁਲ।
ਜੋ ਬੱਚਿਆਂ ਦੇ ਵਿੱਚ ਖੁਦਕੁਸ਼ੀ ਨੂੰ ਲੈ ਕੇ ਇੱਕ ਵੱਧਦਾ ਹੋਇਆ ਟ੍ਰੈਂਡ ਹੈ, ਜੋ ਕਿ ਅਸੀਂ ਬਹੁਤ ਅਲਾਰਮਿੰਗ ਹੈ ਔਰ ਇੱਕ ਅਸੀਂ ਆਲਰੇਡੀ ਪੈਨਿਕ ਬਟਨ ਅਸੀਂ ਦੱਬ ਚੁੱਕੇ ਹਾਂ, ਇਹਦੇ ਕੀ ਬੇਸਿਕ ਕਾਰਨ ਹੈ?
ਬਿਲਕੁਲ।
ਬੱਚਾ ਇਸ ਇਸ ਹਾਲਤ ਤੱਕ ਕਿਉਂ ਸੋਚ ਲੈਂਦਾ ਕਿ ਮੈਂ ਇਹ ਵੀ ਕੰਮ ਕਰਨਾ ਹੈ ਜਾਂ ਮੈਨੂੰ ਕਰਨਾ ਚਾਹੀਦਾ ਹੈ, ਜਾਂ ਉਹ ਪਲਾਨ ਆਊਟ ਕਰਦਾ ਇਸ ਚੀਜ਼ ਨੂੰ? ਇਹਦਾ ਕੀ ਕਾਰਨ ਹੈ?
ਸਰ, ਕਾਰਨ ਤੋਂ ਆਉਣ ਤੋਂ ਪਹਿਲਾਂ ਜੋ ਤੁਸੀਂ ਵਰਡ ਯੂਜ਼ ਕੀਤਾ ਹੈ ਟ੍ਰੈਂਡ, ਮੈਂ ਇਹਦੀ ਇੱਕ ਐਗਜ਼ਾਮਪਲ ਦੇਣਾ ਚਾਹੂੰਗੀ। ਮੇਰੇ ਆਪਣੇ ਸਕੂਲ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ, working in a school, I'm school counsellor.
ਹੂੰ
School ਦੇ ਵਿੱਚ ਹੀ ਫੋਰਥ ਕਲਾਸ ਦੇ ਬੱਚੇ ਨੇ ਵੀ ਆਪਣੇ ਪੇਰੈਂਟ ਨੂੰ ਇੰਨੀ ਗੱਲ ਕਹਿ ਦਿੱਤੀ ਕਿ ਉਹਨੂੰ ਟੀਚਰ ਤੋਂ ਡਾਂਟ ਪਈ ਜ਼ਰਾ ਜੀ।
ਹੂੰ ਹੂੰ
ਬੱਚਿਆਂ ਦੇ ਵਿੱਚ ਆਪਸ 'ਚ ਲੜਾਈ ਹੋਈ ਸੀ ਤੇ ਟੀਚਰ ਨੇ ਡਾਂਟਿਆ ਕਿ ਬੇਟਾ, ਮਤਲਬ ਜ਼ਿਆਦਾ ਹਿੱਟ ਕਰਤਾ ਤੁਸੀਂ, ਤੇ ਬੱਚੇ ਨੇ ਘਰ ਜਾ ਕੇ ਆਪਣੇ ਪੇਰੈਂਟ ਨੂੰ ਕੀ ਵਰਡ ਕਹੇ ਕਿ ਮੰਮਾ, ਜੇ ਤੁਸੀਂ ਮੇਰੀ ਅੱਜ ਗੱਲ ਨਾ ਸੁਣਦੇ ਨਾ, ਤੇ ਮੈਂ ਤਾਂ ਛੱਤ ਤੋਂ ਸੁਸਾਈਡ ਕਰ ਲੈਂਦਾ।
ਓ ਮਾਈ ਗॉड!
ਫੋਰਥ ਕਲਾਸ ਦੇ ਬੱਚੇ ਨੇ ਇੰਨੀ ਗੱਲ ਕਹੀ। ਡੈਫੀਨੇਟਲੀ ਫੋਰਥ ਕਲਾਸ ਦਾ ਬੱਚਾ ਸਰ।
ਫੋਰਥ ਕਲਾਸ ਦੇ ਬੱਚੇ ਨੇ।
ਸੋ ਜੋ ਤੁਸੀਂ ਵਰਡ ਯੂਜ਼ ਕੀਤਾ ਨਾ ਟ੍ਰੈਂਡ, ਇਹ ਵਾਕਈ ਸਹੀ ਹੈ, because ਬੱਚਿਆਂ ਨੇ ਜੋ ਸੁਣਿਆ, ਜੋ ਸੀਰੀਜ਼ ਦੇ ਵਿੱਚ ਜਾਂ ਜੋ ਟੀਵੀ ਤੇ ਜਾਂ ਜਿਸ ਤਰੀਕੇ ਦੀ ਸੌਂਗਸ ਦੇ ਵਿੱਚ ਅਗਰ ਉਹਨਾਂ ਨੇ ਕੁਛ ਇਸ ਤਰ੍ਹਾਂ ਦੀ ਚੀਜ਼ ਦੇਖੀ ਤੇ ਉਹਨਾਂ ਨੂੰ ਪਤਾ ਲੱਗਿਆ, ਅੱਛਾ, ਇਹ ਕੋਈ ਇੱਕ ਨਵਾਂ ਹਥਿਆਰ ਹੈ, ਇਹ ਕੋਈ ਇੱਕ ਨਵਾਂ ਟੌਪਿਕ ਹੈ ਜੋ ਆਪਾਂ ਸੈਂਸਿਟਿਵ ਹੈ, ਜੋ ਆਪਾਂ ਯੂਜ਼ ਕਰ ਸਕਦੇ ਹਾਂ,
ਹੂੰ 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 ਜਿਹਨੂੰ ਯੂਜ਼ ਕਰਕੇ ਆਪਾਂ ਸਮਾਜ ਨੂੰ ਗੋਡਿਆਂ ਤੇ ਲਿਆ ਸਕਦੇ ਹਾਂ, ਹਾਂ, ਆਪਣੀ ਗੱਲ ਮਨਵਾ ਸਕਦੇ।
ਕਹਿ ਸਕਦੇ ਹਾਂ ਆਪਾਂ ਪੇਰੈਂਟਸ ਨੂੰ ਤੇ ਕੁਝ ਵੀ ਕਰਵਾ ਸਕਦੇ ਹਾਂ। ਸੋ ਇੱਕ ਇਹ ਵੀ ਫੈਕਟਰ ਜ਼ਰੂਰ ਹੈਗਾ ਕਿ ਅਸੀਂ ਸਾਰੇ ਬਹੁਤ ਹੈਰਾਨ ਸੀ ਜਦੋਂ ਇੱਕ ਫੋਰਥ ਕਲਾਸ ਦੇ ਬੱਚੇ ਨੇ ਇੰਨੀ ਗੱਲ ਕਹੀ।
ਹੂੰ ਹੂੰ ਹੂੰ
ਪੇਰੈਂਟਸ ਤਾਂ ਹੈਰਾਨ ਸੀਗੇ, I as a counsellor I was so surprised and shocked.
ਮੈਂ ਤਾਂ ਹਿੱਲ ਗਿਆ ਸੁਣ ਕੇ ਤੁਹਾਡੀ ਗੱਲ ਜੀ। ਹੂੰ ਹੂੰ
ਸੋ ਟ੍ਰੈਂਡ ਜ਼ਰੂਰ ਵੱਧ ਰਿਹਾ ਹੈ, ਰੇਟ ਵੀ ਜ਼ਰੂਰ ਵੱਧ ਰਿਹਾ, because ਸਿਰਫ ਕਈ ਵਾਰੀ ਬੱਚੇ ਕਹਿੰਦੇ ਹੀ ਨਹੀਂ ਹੈ, ਕਈ ਵਾਰੀ ਕਰ ਵੀ ਜਾਂਦੇ ਨੇ।
ਹੂੰ ਹੂੰ ਕਰ ਵੀ ਜਾਂਦੇ ਆ।
ਉਹਨਾਂ ਨੂੰ ਨਹੀਂ ਰਿਅਲਾਈਜ਼ ਹੁੰਦਾ ਕਿ ਇਹ ਕਿੰਨੀ ਸੀਰੀਅਸ ਚੀਜ਼ ਹੈ ਤੇ ਇਹਦਾ ਇੰਪੈਕਟ ਅੱਗੋਂ ਕੀ ਹੋਏਗਾ ਉਹਨਾਂ ਦੇ ਪੇਰੈਂਟਸ ਤੇ, ਸੁਸਾਇਟੀ ਤੇ।
ਹੂੰ ਹੂੰ
ਸੋ ਕਈ ਵਾਰੀ ਕਰ ਵੀ ਜਾਂਦੇ ਨੇ।
ਕਾਰਨ ਕੀ ਹੈ ਮੇਨ ਇਹਦੇ, ਮੈਡਮ?
ਸਰ, ਕਾਰਨ ਮੈਨੂੰ ਲੱਗਦਾ ਇੱਕ ਬਹੁਤ ਹੀ ਜ਼ਿਆਦਾ ਵੱਡਾ ਕਾਰਨ ਸੋਸ਼ਲ ਮੀਡੀਆ ਤਾਂ ਹੈ ਹੀ ਹੈ, ਡੈਫੀਨੇਟਲੀ ਹੈ।
ਹੂੰ ਹੂੰ ਹੂੰ
ਜਿਸ ਤਰ੍ਹਾਂ ਮੈਂ ਦੱਸਿਆ ਕਿ ਜੋ ਉਹ ਸੀਰੀਜ਼ ਦੇ ਵਿੱਚ ਚੀਜ਼ਾਂ ਦੇਖਦੇ ਨੇ, ਜੋ ਉਹ ਗਾਣਿਆਂ ਦੇ ਵਿੱਚ ਕੁਝ, ਅਗਰ ਮੂਵੀਜ਼ ਦੇ ਵਿੱਚ ਕੋਈ ਚੀਜ਼ ਇਸ ਤਰ੍ਹਾਂ ਦੀ ਦੇਖ ਰਹੇ ਨੇ, ਉਹ ਅਵੇਅਰਨੈਸ ਉਹਨਾਂ ਨੂੰ ਇੰਨੀ ਚੀਜ਼ ਦੀ ਨਹੀਂ ਹੁੰਦੀ, ਪਰ ਉਹਨਾਂ ਨੂੰ ਦੂਸਰੇ ਤਰੀਕੇ ਦੀ ਅਵੇਅਰਨੈਸ ਜ਼ਰੂਰ ਹੋ ਜਾਂਦੀ ਕਿ ਇਹ ਕੋਈ ਚੀਜ਼ ਹੈਗੀ ਹੈ ਤੇ ਆਪਾਂ ਇਹਨੂੰ ਇੱਕ ਤਰੀਕੇ ਨਾਲ ਕਰ ਸਕਦੇ ਹਾਂ ਕਰ ਸਕਦੇ ਹਾਂ।
ਹੂੰ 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 ਧਿਆਨ ਆਪਣੇ ਵੱਲ ਪਾਸੇ ਖਿੱਚ ਸਕਦੇ ਹਾਂ ਅਸੀਂ। ਹੂੰ
ਸੈਕਿੰਡ ਥਿੰਗ ਸਰ, ਤੁਸੀਂ ਅਗਰ ਦੇਖੋ, ਅੱਜ ਦਾ ਟਾਈਮ ਬਹੁਤ ਚੇਂਜ ਹੋ ਗਿਆ।
ਹੂੰ
ਹੁਣ ਅਗਰ ਅਸੀਂ ਪੇਰੈਂਟਿੰਗ ਦੇਖੀਏ ਜਾਂ ਬੱਚਿਆਂ ਦੀ ਅਪਬ੍ਰਿੰਗਿੰਗ ਦੇਖੀਏ, ਉਹਦੇ 'ਚ ਬਹੁਤ ਹੀ ਜ਼ਿਆਦਾ ਕੰਪੀਟੀਸ਼ਨ।
ਹੂੰ
ਇੱਕ ਬੱਚਾ ਸਵੇਰੇ ਸਕੂਲ ਜਾ ਰਿਹਾ ਹੈ, ਛੇ ਘੰਟੇ ਉਹ ਸਕੂਲ ਲਗਾ ਰਿਹਾ ਹੈ ਤੇ ਅਕੈਡਮਿਕ ਕੰਪੀਟੀਸ਼ਨ ਹੈ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ।
ਬੱਚਿਆਂ ਨੂੰ ਤੇ ਪੇਰੈਂਟਸ ਨੂੰ, ਮੇਰੇ ਕੋਲ ਬੱਚੇ ਰੋਂਦੇ ਹੋਏ ਆਉਂਦੇ ਨੇ ਕਿ ਮੈਮ, ਇੱਕ ਮਾਰਕ ਕਮ ਹੋ ਗਿਆ ਮੇਰਾ, ਜਿਹਦੇ ਕਰਕੇ ਮੇਰੀ ਫਸਟ ਪੋਜੀਸ਼ਨ ਨਹੀਂ ਆਈ।
ਹੂੰ ਹੂੰ ਹੂੰ
ਮੇਰੇ ਬੱਚੇ ਚੀਟਿੰਗ ਕਰ ਰਹੇ ਨੇ, ਕਿਉਂ? ਕਿਉਂਕਿ ਮੇਰੇ ਪੇਰੈਂਟ ਨੇ ਮੈਨੂੰ ਘਰ ਨਹੀਂ ਵੜਨ ਦੇਣਾ ਮੈਮ, ਕਿ ਅਗਰ ਮੇਰੇ ਮਾਰਕਸ ਅੱਛੇ ਨਹੀਂ ਆਏ।
ਹੂੰ ਹੂੰ ਹੂੰ
ਤੇ ਉਹ ਬੱਚਾ ਨਾਈਨਥ ਟੈਂਥ ਕਲਾਸ ਦਾ ਬੱਚਾ ਮੇਰੇ ਕੋਲ ਰੋ ਰਿਹਾ ਸੀ, ਲੜਕਾ ਇੱਕ, ਜੋ ਕਿ ਮੇਰੇ ਲਈ ਵੀ ਇੱਕ ਮਤਲਬ ਡਿਫਿਕਲਟ ਚੀਜ਼ ਸੀਗੀ ਹੈਂਡਲ ਕਰਨਾ, because ਉਹ ਬੱਚਾ ਇੰਨਾ ਜ਼ਿਆਦਾ, ਜਿਹਨੂੰ ਕਿ ਆਪਾਂ ਕਹਿੰਦੇ ਹਾਂ, ਫੁੱਟ ਫੁੱਟ ਕੇ ਰੋ ਰਿਹਾ ਹੁੰਦਾ ਸੀ।
ਹੂੰ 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 ਓਹ
ਕਿਉਂ? ਕਿਉਂਕਿ ਮੇਰੇ ਪੇਰੈਂਟ ਨੇ ਮੈਨੂੰ ਘਰੋਂ ਕੱਢ ਦੇਣਾ ਅਗਰ ਮੇਰੇ ਮਾਰਕਸ ਨਾ ਆਏ।
ਹੂੰ ਹੂੰ
ਇਹ ਥਾਟ ਬੱਚੇ ਦੇ ਲਈ ਬਹੁਤ ਹੀ ਜ਼ਿਆਦਾ ਡਿਸਟਰਬਿੰਗ ਹੈ।
ਹੂੰ ਹੂੰ
ਚਾਹੇ ਪੇਰੈਂਟਸ ਨੇ ਵੈਸੇ ਹੀ ਕਿਹਾ ਹੋਵੇ ਕਿ ਤੂੰ ਵੜੀ ਨਾ ਘਰ ਜੇ ਤੇਰੇ ਮਾਰਕਸ ਨਾ ਆਏ, ਬਟ ਉਹ ਬੱਚੇ ਦੇ ਦਿਮਾਗ ਦੇ ਵਿੱਚ ਘਰ ਕਰ ਗਈ ਗੱਲ, ਤੇ ਉਹਦੇ ਤੇ ਕਿੰਨਾ ਕੁ ਸਟ੍ਰੈਸ ਹੋਏਗਾ ਬੱਚੇ ਤੇ, ਜਿਸਨੇ ਜਿਹੜਾ ਮਜਬੂਰ ਹੋਇਆ ਚੀਟਿੰਗ ਕਰਨ ਲਈ ਵੀ, ਤੇ ਅਗਰ ਉਹ ਪਕੜਿਆ ਗਿਆ ਤੇ ਉਹ ਇੰਨਾ ਜ਼ਿਆਦਾ ਰੋ ਰਿਹਾ ਸੀਗਾ।
ਹੂੰ ਹਾਂਜੀ ਓਕੇ। ਮੈਂ ਸੋਚ ਰਿਹਾ ਸੀ ਤੁਹਾਡੀ ਗੱਲ ਕਰ ਅ, ਜੋ ਤੁਸੀਂ ਗੱਲ ਆਪਣੀ ਕਰ ਰਹੇ ਸੀ ਕਿ ਸਰਕਾਰ ਵੀ ਕਹਿੰਦੀ ਅੱਠ ਘੰਟੇ ਕੰਮ ਕਰੋ ਇੱਕ ਦਿਨ ਦਾ, ਨੌਂ ਟੂ ਪੰਜ ਲੋਕੀ ਕੰਮ ਕਰਦੇ ਨੇ।
ਐਗਜ਼ੈਕਟਲੀ।
ਜੇ ਆਪਾਂ ਬੱਚਿਆਂ ਦੇ ਆਵਰਸ ਦੀ ਗੱਲ ਕਰੀਏ, ਛੇ ਤੋਂ ਸਾਢੇ ਛੇ ਘੰਟੇ ਸਕੂਲ ਹੁੰਦੇ ਆ ਜੀ, ਘੱਟੋ ਘੱਟ ਤਿੰਨ ਟਿਊਸ਼ਨਾਂ, ਤਿੰਨ ਘੰਟੇ ਸਿੱਧੇ ਹੋ ਗਏ।
ਸਕੂਲ, ਤਿੰਨ ਟਿਊਸ਼ਨਸ, ਬਿਲਕੁਲ ਬਿਲਕੁਲ
ਅੱਛਾ, ਆਉਣ ਜਾਣ 'ਚ ਵੀ ਅੱਧਾ ਪੌਣਾ ਘੰਟਾ ਟਿਊਸ਼ਨ ਤੇ ਆਉਣ ਜਾਣ ਦਾ, ਚਾਰ ਘੰਟੇ ਇਹ ਲਾ ਕੇ ਚੱਲੋ, ਛੇ ਤੇ ਛੇ ਤੇ ਚਾਰ ਦਸ, ਤੇ ਕੰਪਲਸਰੀ ਸ਼ਾਮ ਨੂੰ ਜਿਹੜਾ ਉਹਨਾਂ ਦਾ ਗੇਮਸ ਪੀਰੀਅਡ ਲੱਗਦਾ ਜਾਂ ਉੱਥੇ ਵੀ ਪੇਰੈਂਟਸ ਬੋਲਦੇ ਨੇ ਜਾਓ, ਦੋ ਘੰਟੇ ਘੱਟੋ ਘੱਟ ਉਹ ਵੀ ਲਾਓ।
ਬਿਲਕੁਲ
ਅੱਛਾ, ਬੱਚਾ ਰਿਵਾਈਜ਼ ਕਦੋਂ ਕਰੇਗਾ ਘਰ ਆ ਕੇ?
ਐਗਜ਼ੈਕਟਲੀ,
ਆਪਣੇ ਸਬਜੈਕਟ ਨੂੰ ਯਾਦ ਕਿਵੇਂ ਕਰੇਗਾ, ਉਹਨੂੰ ਰਿਵੀਜ਼ਨ ਕਿੱਦਾਂ ਕਰੂਗਾ? ਉਹ ਵੀ ਟਾਈਮ ਚਾਹੀਦਾ ਹੈ।
ਰਾਈਟ।
ਇੱਕ ਇੰਨੇ ਸਾਰੇ ਘੰਟੇ ਬੱਚਾ ਕਿੱਦਾਂ ਮੈਨੇਜ ਕਰ ਪਾਏਗਾ?
ਸਰ, ਮੈਂ ਤਾਂ ਇਹ ਸਮਝਦੀ ਹਾਂ, ਮੈਂ ਪੇਰੈਂਟਸ ਨਾਲ ਜਦੋਂ ਪੇਰੈਂਟਸ ਦੇ ਆਪਾਂ ਸੈਸ਼ਨਸ ਲਈਦੇ ਨੇ, ਕਿ ਬੱਚਿਆਂ ਦੇ ਕੋਲ ਬਚਪਨ ਤਾਂ ਰਿਹਾ ਹੀ ਨਹੀਂ ਹੈ ਹੁਣ।
ਬਚਪਨ ਤਾਂ ਰਿਹਾ ਨਹੀਂ, ਟਾਈਮ ਤਾਂ ਹੈ ਹੀ ਨਹੀਂ।
ਬਚਪਨ ਨਹੀਂ ਰਿਹਾ।
ਹਾਂ।
ਇੱਕ ਛੋਟਾ ਜਿਹਾ ਬੱਚਾ ਵੀ, ਉਹਨੂੰ ਆਪਾਂ ਹਰ ਕਲਾਸ ਤੇ ਭੇਜ ਰਹੇ ਹਾਂ। ਪਹਿਲੇ ਸਕੂਲ ਜਾ ਰਿਹਾ ਹੈ, ਫਿਰ ਉਹ ਡਾਂਸ ਕਲਾਸ ਜਾ ਰਿਹਾ ਹੈ, ਫਿਰ ਉਹ ਕੋਈ ਸਪੋਰਟਸ।
ਹੂੰ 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 ਡਿਕਸ਼ਨ ਕਲਾਸਿਸ ਹੋ ਗਈਆਂ ਸ਼ੁਰੂ, ਐਕਟਿੰਗ ਕਲਾਸਿਸ ਅੱਠ ਸਾਲ ਦੇ ਬੱਚੇ ਦੀਆਂ ਸਟਾਰਟ ਹੋ ਗਈਆਂ ਹੁਣ।
ਹਾਂ, ਬਿਲਕੁਲ ਬਿਲਕੁਲ। ਸੋ ਉਹ ਕਲਾਸ, because ਸਾਨੂੰ ਲੱਗਦਾ ਕਿ ਜੇ ਅਸੀਂ ਆਪਣੇ ਬੱਚੇ ਨੂੰ ਕੁਝ ਵੱਖਰਾ ਸਟੈਂਡ ਆਊਟ ਕਰਨਾ ਹੈ ਹੁਣ ਜ਼ਮਾਨੇ ਦੇ ਵਿੱਚ, ਤੇ ਉਹਦੇ ਵਿੱਚ ਕੋਈ ਨਾ ਕੋਈ ਆਪਾਂ ਟੈਲੈਂਟ ਪਾ ਹੀ ਦੇਣਾ ਹੈ।
ਹੂੰ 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 ਆ ਹੀ ਦੇਣਾ ਹੈ।
ਤਾਂ ਬੱਚਿਆਂ ਦਾ ਬਚਪਨ, ਉਹਨਾਂ ਕੋਲ ਫ੍ਰੀ ਟਾਈਮ ਹੀ ਨਹੀਂ ਹੈ।
ਬਿਲਕੁਲ।
ਬੱਚਿਆਂ ਦੇ ਅਗਰ ਮੇਰੇ ਕੋਲ ਬੱਚੇ ਆਉਂਦੇ ਨੇ ਨਾ ਸੈਸ਼ਨ ਲਈ ਜਾਂ ਪੇਰੈਂਟ ਆਉਂਦੇ ਨੇ, ਮੈਂ ਸਭ ਤੋਂ ਪਹਿਲੇ ਕੁਐਸਚਨ ਇਹੀ ਪੁੱਛਦੀ ਹਾਂ, ਮੈਨੂੰ ਇਹਨਾਂ ਦੀ ਪੂਰੀ ਰੂਟੀਨ ਦੱਸੋ।
ਹੂੰ ਹੂੰ
ਤੇ it is always school, this tuition, that tuition, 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 ਘਰ ਆ ਕੇ ਟਿਊਸ਼ਨ ਕਾ ਹੋਮਵਰਕ, ਸਕੂਲ ਦਾ ਹੋਮਵਰਕ, ਡਿਨਰ ਤੇ then ਸੋ ਜਾਣਾ।
ਹੂੰ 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 ਉਹ ਜਿਹੜਾ ਫੈਮਿਲੀ ਕਨੈਕਟ ਹੈ, ਜਿਹੜਾ ਸੋਸ਼ਲ ਕਨੈਕਟ ਹੈ, ਜਿਹੜਾ ਸੈਲਫ ਕਨੈਕਟ ਹੈ, ਉਹਦਾ ਟਾਈਮ ਹੀ ਹੈ ਨਹੀਂ।
ਕੋਈ ਫੈਮਿਲੀ ਕਨੈਕਟ ਨਹੀਂ ਹੈ। ਅਸੀਂ ਕਹਿੰਦੇ ਹਾਂ ਸਰ, ਬੱਚਿਆਂ ਨੂੰ ਨਾ ਫ੍ਰੀ ਟਾਈਮ ਵੀ ਬਹੁਤ ਜ਼ਰੂਰੀ ਚਾਹੀਦਾ ਹੁੰਦਾ।
ਹੂੰ ਹੂੰ ਹੂੰ
ਬੱਚਿਆਂ ਨੂੰ ਬੋਰ ਹੋ ਲੈਣ ਦਿਓ ਤਾਂ ਕਿ ਬੱਚਿਆਂ ਦਾ ਮਾਈਂਡ ਆਪਣੇ ਆਪ ਕ੍ਰੀਏਟੀਵਿਟੀ ਉਹ 'ਚ ਕੱਢੇਗਾ ਕਿ ਹੁਣ ਮੈਂ ਕੀ ਕਰਾਂ।
ਹੂੰ ਓਕੇ
ਆਪਾਂ ਬੱਚਿਆਂ ਨੂੰ ਬੋਰ ਹੋਣ ਦਾ ਵੀ ਟਾਈਮ ਨਹੀਂ ਦੇ ਰਹੇ। <laughs> ਸਾਨੂੰ ਲੱਗਦਾ ਅਸੀਂ ਆਲ ਦਾ ਟਾਈਮ ਬੱਚਿਆਂ ਨੂੰ ਇੰਗੇਜ ਕਰਕੇ ਰੱਖੀਏ।
ਬਿਲਕੁਲ। ਤੇ ਮੈਡਮ, ਇਹਦੇ ਚ ਖੁਰਾਕ ਜਿਹੜੀ ਡਾਈਟ ਹੈ, ਉਹ ਕੀ ਰੋਲ ਅਦਾ ਕਰਦੀ ਹੈ ਬੱਚੇ ਦਾ?
Sir, fast parenting, fast food, ਇਹ ਚੱਲ ਰਿਹਾ ਅੱਜ ਕੱਲ੍ਹ।
okay ਹੂੰ ਹੂੰ
ਤੇ ਅਸੀਂ ਬਿਲਕੁਲ ਹਾਰਡਲੀ ਇੰਨਾ ਦੇਖਦੇ ਨਹੀਂ ਹਾਂ ਕਿ ਵੀ ਬੱਚੇ ਦਾ ਜਿਹੜਾ ਫੂਡ ਜਾ ਰਿਹਾ ਹੈ ਕਿ ਉਹਦੇ ਵਿੱਚ ਕਿੰਨਾ ਕੁ ਨਿਊਟ੍ਰੀਸ਼ਨ ਹੈ।
ਹੂੰ ਹੂੰ
ਬਹੁਤ ਹੀ ਇੰਪੋਰਟੈਂਟ ਹੈ ਗਰੋਇੰਗ ਬੱਚੇ ਦੇ ਲਈ, ਖਾਸ ਕਰ ਟੀਨੇਜਰ ਦੇ ਲਈ।
ਹੂੰ ਹੂੰ
ਅੱਜ ਕੱਲ੍ਹ ਟੀਨੇਜਰਸ ਦੇ ਵਿੱਚ ਇਵਨ ਫਾਸਟ ਫੂਡ ਦਾ ਵੀ ਟ੍ਰੈਂਡ ਹੈ ਸਰ, ਕਿਉਂਕਿ ਸੋਸ਼ਲ ਮੀਡੀਆ ਨਾਲ ਲਿੰਕਡ ਹੈ ਉਹ।
ਹੂੰ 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 ਹੂੰ
ਜਦੋਂ ਬੱਚੇ ਨੇ ਦੇਖਿਆ ਕਿ ਅੱਛਾ, ਮੇਰਾ ਫਰੈਂਡ ਨਵੇਂ ਰੈਸਟੋਰੈਂਟ ਦੇ ਵਿੱਚ ਫੂਡ ਨਾਲ ਪਿਕਚਰ ਕਲਿੱਕ ਕਰਕੇ ਪੋਸਟ ਕਰ ਰਿਹਾ ਹੈ, ਉਹਨੂੰ ਵੀ ਉਹੀ ਚੀਜ਼, FOMO, fear of missing out, ਮੈਂ ਵੀ ਕਿਤੇ ਉਹ ਚੀਜ਼ ਮਿਸ ਨਾ ਕਰ ਦਵਾਂ।
ਹੂੰ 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 peer pressure ਦੀ ਆਪਾਂ ਗੱਲ ਕਰ ਰਹੇ ਹਾਂ।
That child will go to that restaurant that ਬਿਲਕੁਲ, that child will go to that restaurant again, post that picture.
ਹੂੰ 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 ਹੂੰ
So ਇੱਕ ਉਹਦਾ ਵੀ ਫਾਸਟ ਫੂਡ ਨੂੰ ਹੁਣ ਬਹੁਤ ਗਲੋਰੀਫਾਈ ਕਰਕੇ ਦਿਖਾਇਆ ਜਾਂਦਾ ਹੈ ਤੇ ਇਸ ਲਈ ਘਰ ਦਾ ਸਿੰਪਲ ਸਾਦਾ ਨਿਊਟ੍ਰੀਸ਼ਨ ਫੂਡ ਦੀ ਨਾ ਨਾ ਹੀ ਇੰਨੀ ਵੈਲਿਊ ਰਹੀ ਹੈ ਕੁਛ।
ਹੂੰ
ਸਰ, ਬੀਇੰਗ ਪੇਰੈਂਟਸ ਵਰਕਿੰਗ ਨਾ, ਬਟ ਪੇਰੈਂਟਸ ਦੇ ਕੋਲ ਵੀ ਟਾਈਮ ਨਹੀਂ ਰਿਹਾ ਇੰਨਾ ਕਿ ਉਹ ਹੈਲਦੀ ਮੀਲਸ ਪਲਾਨ ਕਰ ਪਾਉਣ ਤੇ ਬਣਾ ਪਾਉਣ ਬੱਚਿਆਂ ਦੇ ਲਈ।
ਜੀ
ਉਹਦਾ ਬਹੁਤ ਹੀ ਵੱਡਾ ਰੋਲ ਡੈਫੀਨੇਟਲੀ।
ਓਕੇ, ਇੱਕ ਕੁਐਸਚਨ ਜੋ ਮੈਂ ਤੁਹਾਨੂੰ ਪੁੱਛਣ ਜਾ ਰਿਹਾ, ਮੈਂ ਪੂਰਾ ਸ਼ੋਰ ਹਾਂ ਕਿ ਪੇਰੈਂਟਸ ਇਹ ਮੇਰੇ ਕੋਲ ਚਾਹੁੰਦੇ ਹੋਣਗੇ ਕਿ ਮੈਂ ਤੁਹਾਨੂੰ ਇਹ ਕੁਐਸਚਨ ਪੁੱਛਾਂ that how much screen time is enough? I mean, like, ਦੇਖੋ, ਇੱਕ ਗੱਲ ਤੇ ਪੱਕੀ ਹੈ ਮੈਮ ਕਿ ਹੁਣ ਅਸੀਂ ਟੈਕਨੋਲੋਜੀ ਤੋਂ ਦੂਰ ਨਹੀਂ ਜਾ ਸਕਦੇ।
ਨਹੀਂ ਬਚ ਸਕਦੇ, ਬਿਲਕੁਲ।
ਅਸੀਂ ਤਾਂ ਕਿੱਥੇ ਆਪਾਂ ਪਹਿਲਾਂ I T ਦੀ ਗੱਲ ਕਰਦੇ ਸੀ, ਹੁਣ ਆਪਾਂ A I ਦੀ ਗੱਲ ਕਰਦੇ ਹਾਂ।
ਬਿਲਕੁਲ
ਹੁਣ ਸਾਡੇ ਹਰ ਇੱਕ ਚੀਜ਼ ਵਿੱਚ A I ਆ ਗਿਆ।
ਟਰੂ।
ਸੋ ਟੈਕਨੋਲੋਜੀ ਤੋਂ ਅਸੀਂ ਹੁਣ ਛੱਡ ਨਹੀਂ ਸਕਦੇ ਔਰ ਬੱਚੇ ਵੀ ਇਸ ਤੋਂ ਸੱਖਣੇ ਰਹਿ ਨਹੀਂ ਸਕਦੇ ਹੁਣ, but how much screen time should be enough time? ਤੁਹਾਡੇ ਹਿਸਾਬ ਨਾਲ ਕਿੰਨਾ ਕੁ ਟਾਈਮ, ਮੈਕਸਿਮਮ ਟਾਈਮ, ਜਿਸ ਤੋਂ ਬਾਅਦ ਅਲਾਰਮਿੰਗ ਇੱਕ ਇੱਕ ਬੈਲ ਵੱਜ ਜਾਣੀ ਚਾਹੀਦੀ ਵੀ ਨਹੀਂ, ਹੁਣ ਕੰਮ ਜ਼ਿਆਦਾ ਹੋ ਰਿਹਾ ਜੀ?
ਜੋ ਸਕਰੀਨ ਤੇ ਉਹ ਦੇਖ ਰਹੇ ਨੇ, what kind of screen time, what kind of screen time, ਜਿਹਦਾ ਪੇਰੈਂਟਸ ਨੂੰ ਹੋਰ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ।
ਹੂੰ ਹੂੰ Material they are watching. ਹੂੰ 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 ਹੂੰ
ਕਿਉਂਕਿ ਆਪਣੇ ਵੱਲੋਂ ਅਗਰ ਮੈਂ ਇੰਨਾ ਵੀ ਕਹਦਾ, ਚਲੋ one hour for a child, for a childhood ਵਾਲਾ period, for teenager one hour, one hour to, let's say, one and half hour, ਕਿਉਂਕਿ ਅੱਜਕੱਲ ਸਟੱਡੀਜ਼ ਵੀ ਸਾਰੀਆਂ ਆਨਲਾਈਨ ਹੋ ਰਹੀਆਂ ਨੇ।
ਹੂੰ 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 ਹੂੰ
ਸੋ ਇਹ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਉਹ ਸਕਰੀਨ ਟਾਈਮ ਦੇ ਵਿੱਚ ਦੇਖ ਕੀ ਰਹੇ ਨੇ।
ਹੂੰ ਹੂੰ
ਅੱਜ ਕੱਲ੍ਹ ਤੁਸੀਂ ਦੇਖੋ, ਮੇਰੇ ਮੇਰੇ ਸਕੂਲ ਦੇ ਤਾਂ ਬੱਚਿਆਂ ਦਾ ਜਿਹੜਾ ਮੈਂ ਤੁਹਾਨੂੰ ਐਕਸਪੀਰੀਅੰਸ ਦੱਸਾਂ, they all are playing Minecraft, Free Fires.
ਨਹੀਂ, ਸਾਰੇ ਸਕੂਲਾਂ 'ਚ ਹੀ ਹੈ, ਤੁਹਾਡੇ ਸਕੂਲ, ਹਰ ਇੱਕ ਸਕੂਲ 'ਚ ਇਹੀ ਚੱਲ ਰਿਹਾ ਜੀ।
ਬਿਲਕੁਲ
ਹਾਂ, ਬਿਲਕੁਲ ਬਿਲਕੁਲ।
ਬਿਲਕੁਲ। ਫ੍ਰੀ ਫਾਇਰਸ ਐਂਡ ਇਹ ਸਾਰੀਆਂ ਅਗਰ ਤੁਸੀਂ ਗੇਮਸ ਦੇਖੋ, they are aggressive games, they are full of aggression, they are full of killing, ਮਤਲਬ ਗਨਸ ਹੈ, ਕਿਲ ਕਰ ਰਹੇ ਇੱਕ ਦੂਜੇ ਨੂੰ।
ਹੂੰ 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 And blood is spattering all around and they're ਮਤਲਬ they are on a killing spree.
ਬਿਲਕੁਲ, exactly. ਇਹਦੇ ਨਾਲ ਇਹਦੇ ਨਾਲ ਤੁਸੀਂ ਦੇਖੋ ਬੱਚਿਆਂ ਦਾ ਥਾਟ ਪ੍ਰੋਸੈਸ ਕੀ ਬਣ ਰਿਹਾ। ਸਾਨੂੰ ਪੇਰੈਂਟ ਨੂੰ ਲੱਗਦਾ ਗੇਮ ਹੀ ਖੇਲ ਰਹੇ ਨੇ, ਬਟ ਉਹ ਗੇਮ ਦੇ ਨਾਲ ਉਹਨਾਂ ਦੀ ਸੋਚ ਕਿਸ ਤਰੀਕੇ ਦੀ ਬਣ ਰਹੀ ਹੈ, ਕਿਲਿੰਗ ਵਾਲੀ, ਹਰਟਿੰਗ ਵਾਲੀ।
ਉਹ ਦੇਖ ਰਹੇ ਨੇ ਵੀ ਸਾਹਮਣੇ ਜਿਹੜਾ ਬੰਦਾ ਹੈ ਉਹ ਟਰਬਲ ਹੈ ਐਂਡ ਟਰਬਲ ਨੂੰ ਕਿਲ ਕਰਨਾ ਹੈ, ਟਰਬਲ ਨਾਲ ਡੀਲ ਨਹੀਂ ਕਰਨਾ, ਟਰਬਲ ਨੂੰ ਕਿਲ ਕਰਨਾ ਟਰਬਲ।
ਐਗਜ਼ੈਕਟਲੀ, ਬਿਲਕੁਲ, ਕਿਲ ਕਰਨਾ।
ਹਾਂ।
ਇਹਨਾਂ ਦਾ ਥਾਟ ਜਿਹੜਾ ਨਾ, ਉਹ ਕਿਲਿੰਗ ਅਗਰੈਸਿਵ ਬਣ ਰਿਹਾ।
ਹੂੰ
ਜੇ ਬੱਚਾ ਅਗਰ ਮਤਲਬ ਇੰਨਾ ਨਾਰਮਲਾਈਜ਼ ਕਰ ਰਿਹਾ ਹੈ ਕਿ ਕਿਸੇ, ਕਿਉਂਕਿ ਉਹ ਸਾਹਮਣੇ ਕੰਪਿਊਟਰ ਨਾਲ ਨਹੀਂ, ਆਪਣੇ ਫਰੈਂਡਸ ਨਾਲ ਹੀ ਖੇਲ ਰਹੇ ਨੇ।
ਮੈਂ ਨਾ ਇੱਕ ਬੱਚੇ ਨੂੰ ਪੁੱਛਿਆ, ਇੱਕ ਮਤਲਬ ਮੇਰੀ ਇੱਕ ਬੱਚੇ ਨਾਲ ਇੱਕ ਇਸ ਇਸ ਗੱਲ ਤੇ ਡਿਸਕਸ਼ਨ ਹੋਈ ਸੀ। ਉਹਨੇ ਇੰਨੀ ਸੋਹਣੀ ਗੱਲ ਮੈਨੂੰ ਦੱਸੀ, ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਨਾ ਚਾਹੂੰਗਾ। ਕਹਿੰਦਾ, ਸਰ, ਕਿ ਜਦੋਂ ਅਸੀਂ ਵੀਡੀਓ ਗੇਮ ਖੇਡਦੇ ਹਾਂ ਨਾ, ਤੇ ਜੇ ਮੈਨੂੰ ਚਾਰ ਗੋਲੀਆਂ ਲੱਗ ਗਈਆਂ ਤੇ ਉਹ 'ਚ ਸਾਈਡ ਤੇ ਇੱਕ ਇੰਡੀਕੇਟਰ ਆ ਜਾਂਦਾ ਕਿ ਮੇਰੇ 'ਚ ਬਲੱਡ ਘਟ ਗਿਆ, ਤਾਂ ਸਾਨੂੰ ਉਹ 'ਤੇ ਇੱਕ ਮੈਡੀਪੈਕ ਮਿਲਦਾ ਹੈ, ਅੰਦਰ ਇੱਕ ਐਪਲੀਕੇਸ਼ਨ ਦੇ ਵਿੱਚ ਹੁੰਦਾ, ਉਹਨੂੰ ਮੈਡੀਪੈਕ ਬੋਲਦੇ ਨੇ। ਜੇ ਮੈਂ ਉਹਨੂੰ ਹਿੱਟ ਕਰੂੰਗਾ ਤੇ ਮੇਰੇ ਅੰਦਰ ਬਲੱਡ ਦੁਬਾਰਾ ਭਰ ਜਾਏਗਾ।
ਹਾਂਜੀ
ਤਾਂ ਸਾਨੂੰ ਇਹ ਫੀਲਿੰਗ ਆਉਂਦੀ ਹੈ ਵੀ ਜ਼ਿੰਦਗੀ 'ਚ ਅਸੀਂ ਜਿੰਨਾ ਮਰਜ਼ੀ ਨੁਕਸਾਨ ਆਪਣਾ ਕਰ ਲਈਏ, I will eventually at end of the day I will get my medipack.
ਹੂੰ ਨਹੀਂ ਹੈ।
ਉਹ real life you don't get medipack in real life, unfortunately, many a time.
ਬਿਲਕੁਲ ਬਿਲਕੁਲ ਬਿਲਕੁਲ
ਤੋ ਇਹ ਇੱਕ ਬਹੁਤ ਹੀ ਮਾੜਾ ਪ੍ਰਭਾਵ ਬੱਚਿਆਂ ਤੇ ਪੈ ਰਿਹਾ ਜੀ।
ਰਾਈਟ ਰਾਈਟ ਜਿਸ ਤਰ੍ਹਾਂ ਤੁਸੀਂ ਗੱਲ ਕਹੀ, ਅਸੀਂ ਟੈਕਨੋਲੋਜੀ ਤੋਂ ਬੱਚਿਆਂ ਨੂੰ ਦੂਰ ਨਹੀਂ ਰੱਖ ਸਕਦੇ।
ਹੂੰ ਹੂੰ
ਜੇ ਰੱਖਾਂਗੇ ਤੇ ਆਪਾਂ ਸ਼ਾਇਦ ਉਹਨਾਂ ਨੂੰ ਡਿਵੈਲਪ ਹੋਣ ਤੋਂ ਵੀ ਰੋਕ ਰਹੇ ਹਾਂ।
ਹੂੰ ਹੂੰ
ਉਹ ਫਿਰ ਅੱਜ ਦੇ ਜ਼ਮਾਨੇ ਦੀ ਪੇਸ ਦੇ ਨਾਲ ਨਹੀਂ ਚੱਲ ਪਾਣਗੇ।
ਨਹੀਂ ਚੱਲ ਪਾਣਗੇ।
So that is true.
ਹੂੰ
ਸੋ ਇਸ ਲਈ ਬਹੁਤ ਇੰਪੋਰਟੈਂਟ ਹੈ ਸਕਰੀਨ ਟਾਈਮ ਦੇ ਨਾਲ ਨਾਲ ਸਕਰੀਨ ਕੰਟੈਂਟ ਦਾ ਧਿਆਨ ਰੱਖਣਾ।
ਹੂੰ ਹੂੰ
ਇਵਨ ਛੋਟੇ ਬੱਚੇ ਵੀ ਸਰ, ਮੇਰੇ ਕੋਲ ਕਿੰਨੇ ਜ਼ਿਆਦਾ ਬੱਚੇ parents nursery, first class, second class ਦੇ ਆਉਂਦੇ ਨੇ, ਉਹਨਾਂ ਦਾ ਅਟੈਂਸ਼ਨ ਸਪੈਨ ਬਹੁਤ ਘੱਟ ਹੈ।
ਹੂੰ
ਬੱਚਾ ਇੱਕ ਚੀਜ਼ ਤੇ ਜ਼ਿਆਦਾ ਫੋਕਸ ਨਹੀਂ ਕਰ ਪਾ ਰਿਹਾ।
ਹੂੰ ਹੂੰ
ਇਹਦਾ ਕਾਰਨ ਤੁਸੀਂ ਵੀ ਸਰਪ੍ਰਾਈਜ਼ ਹੋਗੇ, ਜਿਹੜੀਆਂ ਆਪਾਂ ਰੀਲਸ ਦੇਖਦੇ ਹਾਂ, ਅਗੇਨ ਉਹਨਾਂ ਦਾ ਕੰਟੈਂਟ ਨਹੀਂ, ਰੀਲਸ ਦੇ ਨਾਲ ਸਾਡੇ ਦਿਮਾਗ ਨੂੰ ਕੀ ਇੰਡੀਕੇਸ਼ਨ ਮਿਲ ਰਿਹਾ ਹੈ?
ਹੂੰ ਤੀਹ ਤੀਹ ਸੈਕਿੰਡ ਦੀਆਂ ਰੀਲਸ।
thirty second, change after thirty second.
ਹਾਂ ਹਾਂ thirty Seconds.
ਅਗਰ ਤੀਹ ਸੈਕਿੰਡ ਤੋਂ ਬਾਅਦ ਕੋਈ ਚੀਜ਼ ਚੇਂਜ ਨਹੀਂ ਹੋ ਰਹੀ, ਉਹ ਬੋਰਿੰਗ ਹੈ।
ਉਹਨਾਂ ਨੂੰ ਬੋਰਿੰਗ ਲੱਗਦੀ ਹੈ।
ਇੱਕ ਘੰਟੇ ਦੀ ਕਲਾਸ ਇੱਕ ਘੰਟੇ ਦੀ ਕਲਾਸ ਦੇ ਵਿੱਚ ਬੱਚਾ ਕਿਸ ਤਰ੍ਹਾਂ ਅਟੈਂਸ਼ਨ ਦੇਗਾ ਜਦ ਉਹਦੀ ਤੀਹ ਸੈਕਿੰਡ?
ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ ਜੀ। ਜਿਹਨੂੰ ਤੀਹ ਸੈਕਿੰਡ ਦੀ ਰੀਲਸ ਦੀ ਆਦਤ ਪੈ ਚੁੱਕੀ ਹੈ।
ਬਿਲਕੁਲ। ਮੈਂ ਛੋਟੇ ਛੋਟੇ ਬੱਚੇ ਦੇਖਦੀ ਹਾਂ, ਫੋਨ ਹੱਥ 'ਚ ਪਕੜਿਆ ਹੋਇਆ ਹੈ ਤੇ ਉਹ ਇਸ ਤਰ੍ਹਾਂ ਸਕਰੋਲ ਕਰ ਰਹੇ ਨੇ, ਐਂਡ ਪੇਰੈਂਟ ਬਹੁਤ ਥੋੜਾ ਜਿਹਾ ਜਿਸ ਤਰ੍ਹਾਂ ਬ੍ਰੈਗ ਵੀ ਕਰ ਰਹੇ ਹੁੰਦੇ ਨੇ, ਇਹਨੂੰ ਤਾਂ ਸਾਰਾ ਫੋਨ ਚਲਾਉਣਾ ਆਉਂਦਾ ਹੈ।
ਹੂੰ ਹੂੰ
ਤੇ ਇਹ ਕੋਈ ਬਹੁਤ ਵਧੀਆ ਗੱਲ ਨਹੀਂ ਹੈ, ਕੋਈ ਵੱਡੀ ਅਚੀਵਮੈਂਟ ਨਹੀਂ ਹੈ।
ਹੂੰ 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 ਇਹ ਕੋਈ ਅੱਛੀ ਗੱਲ ਨਹੀਂ ਹੈ। ਹਾਂ ਹਾਂ
ਤੁਹਾਡੇ ਬੱਚੇ ਦੀ ਅਟੈਂਸ਼ਨ ਸਪੈਨ ਕਿੰਨੀ ਜ਼ਿਆਦਾ ਲੋਸਟ ਹੋ ਰਹੀ ਹੈ, ਇਵਨ ਅਡਲਟਸ ਦੀ ਵੀ।
ਹੂੰ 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 ਬਿਲਕੁਲ।
It's not with just kids. ਸਾਡੀ ਆਦਤ ਹੀ ਦੇਖ ਲਓ, ਅਸੀਂ ਇੰਨੇ ਜ਼ਿਆਦਾ ਇੰਟੋਲਰੈਂਟ ਹੋ ਚੁੱਕੇ ਹੋਏ ਹਾਂ, ਛੋਟੀ ਜਿਹੀ ਗੱਲ ਆਪਾਂ, because we want change, we want change after every thirty or sixty second.
ਹੂੰ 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 ਸਾਡੀ ਹਾਲਤ ਇਹ ਚੁੱਕੀ ਹੈ ਮੈਮ ਕਿ ਜੇ ਸਾਡੇ ਫੋਨ 'ਚ ਕੋਈ ਖਰਾਬੀ ਆ ਜਾਏ ਨਾ, ਅਸੀਂ ਹੋਰ ਕੋਈ ਕੰਮ ਕਰ ਹੀ ਨਹੀਂ ਪਾਉਂਦੇ ਜਦੋਂ ਤੱਕ ਆਪਾਂ ਨੂੰ ਠੀਕ ਨਾ ਕਰਾ ਲਈਏ।
ਨਹੀਂ ਪਾਉਂਦੇ।
ਹੋਰ ਖਾਣਾ ਖਾ ਰਹੇ ਹਾਂ, ਕੋਈ ਕੰਮ ਕਰ ਰਹੇ ਹਾਂ, ਸਾਡੇ ਮਨ 'ਚ ਉਹ ਗੋਲ ਗੋਲ ਘੁੰਮ ਰਿਹਾ ਵੀ ਮੇਰੇ ਫੋਨ 'ਚ ਖਰਾਬੀ ਕਿਉਂ ਆ ਗਈ, ਮੇਰਾ ਕੰਮ ਪਿੱਛੇ ਪੈ ਰਿਹਾ। ਮਤਲਬ ਪਿੱਛੇ ਕੀ ਪੈ ਰਿਹਾ? ਜੋ ਰੀਲ ਦੇਖਣੀ ਹੈ ਜਾਂ ਕੰਟੈਂਟ ਮੈਂ ਵਾਚ ਕਰਨਾ।
ਇਹਦੇ ਲਈ ਟਰਮ ਹੈ digital addiction.
Digital addiction, right.
Addiction, and this is just like any other drug addiction.
Addiction.
ਇਹ ਬਿਲਕੁਲ ਉਸੇ ਤਰੀਕੇ ਨਾਲ ਹੀ ਬ੍ਰੇਨ 'ਚ ਕੰਮ ਕਰ ਰਹੀ ਹੈ ਜਿਸ ਤਰੀਕੇ ਨਾਲ ਇੱਕ ਪਰਸਨ ਨੂੰ ਐਲਕੋਹਲ ਦੀ ਅਗਰ ਆਪਾਂ ਐਗਜ਼ਾਮਪਲ ਲਈਏ, ਐਲਕੋਹਲ ਦੀ ਐਡਿਕਸ਼ਨ ਹੁੰਦੀ ਹੈ ਨਾ ਕਿ ਟੋਲਰੈਂਸ ਵੱਧ ਗਈ, ਉਸ ਤੋਂ ਬਾਅਦ ਜਦ ਤੱਕ ਐਲਕੋਹਲ ਨਹੀਂ ਮਿਲੀ ਤਾਂ brain doesn't work.
ਹੂੰ
It's withdrawal symptom.
Withdrawal symptoms ਜਿਹੜੇ।
The same goes with the kids, with the teenagers for phone also.
ਹੂੰ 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 ਹੂੰ
ਅਸੀਂ ਇਹ ਕਹਿੰਦੇ ਹਾਂ ਨਾ ਕਿ ਜੀ ਬੱਚੇ ਦੇ ਕੋਲ ਫੋਨ ਹੈ, ਮੈਮ ਇਹ ਤਾਂ ਛੱਡਦਾ ਹੀ ਨਹੀਂ ਹੈ, ਮੈਂ ਜਿੰਨਾ ਮਰਜ਼ੀ ਜੇ ਮੈਂ ਖੋਹ ਲਵਾਂ ਤੇ ਬਹੁਤ ਰੋਂਦਾ ਹੈ, ਬਹੁਤ ਚਿল্ਲਾਉਂਦਾ ਹੈ, ਚੀਜ਼ਾਂ ਤੋੜਦਾ ਹੈ।
ਹੂੰ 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 ਹੂੰ
ਇਹ ਵਿਡਰਾਲ ਸਿੰਪਟਮ ਹੀ ਤਾਂ ਨੇ।
ਹੂੰ
ਉਹਦਾ ਬ੍ਰੇਨ ਬਰਦਾਸ਼ਤ ਹੀ ਨਹੀਂ ਕਰ ਪਾ ਰਿਹਾ ਫੋਨ ਤੋਂ ਬਿਨਾਂ। ਫੋਨ ਦੇ ਚੋਂ ਜਿਹੜਾ ਉਹਨੂੰ ਡੋਪਾਮੀਨ ਮਿਲ ਰਿਹਾ, ਜਦੋਂ ਬੱਚਾ ਫੋਨ ਚਲਾ ਰਿਹਾ ਹੈ, ਉਹਦੇ ਵਿੱਚ ਦਿਮਾਗ ਦੇ ਵਿੱਚ ਇੱਕ ਹੈਪੀ ਕੈਮੀਕਲ ਰਿਲੀਜ਼ ਹੋ ਰਿਹਾ, ਡੋਪਾਮੀਨ।
ਹੂੰ ਹੂੰ ਇੱਕ ਹੈਪੀ ਹਾਰਮੋਨ, ਠੀਕ ਹੈ।
ਹਾਂਜੀ, ਡੋਪਾਮੀਨ ਰਿਲੀਜ਼ ਹੋ ਰਿਹਾ।
ਹੂੰ ਹੂੰ
ਹੁਣ ਜਦ ਫੋਨ ਨਹੀਂ ਹੈ, ਉਹਦਾ ਡੋਪਾਮੀਨ ਰਿਲੀਜ਼ ਨਹੀਂ ਹੋ ਰਿਹਾ। ਨਾਓ ਬ੍ਰੇਨ is ਐਜੀਟੇਟਿਡ, ਉਹਨੂੰ ਵੀ ਨਹੀਂ ਸਮਝ ਆ ਰਿਹਾ ਹੁਣ ਮੈਂ ਕੀ ਕਰਾਂ। ਟੈਂਟਰਮ ਹੁੰਦਾ ਬੱਚੇ ਦਾ ਬਹੁਤ ਜ਼ਿਆਦਾ show and self harming behaviour. ਤਦ ਵੀ ਬੱਚੇ ਅਗੇਨ ਥ੍ਰੈਟਨ ਦਾ ਪੇਰੈਂਟ, ਮੈਨੂੰ ਫੋਨ ਦਿਓ ਨਹੀਂ ਤਾਂ I will.
ਹੂੰ ਹੂੰ ਮੈਂ ਆ ਕਰ ਲੂੰਗਾ।
Yes.
ਔਰ this brings us to uh, the most important question of our topic ਕਿ ਉਹ ਕਿਹੜੇ-ਕਿਹੜੇ ਚੇਤਾਵਨੀ ਦੇ ਸੰਕੇਤ ਨੇ ਜੋ ਸਾਨੂੰ ਇਹ ਦੱਸਦੇ ਨੇ ਕਿ ਬੱਚਾ ਹੁਣ ਇਹ ਸਟੈਪ ਲੈਣ ਦੀ ਸੋਚ ਰਿਹਾ, ਖੁਦਕੁਸ਼ੀ ਕਰਨ ਬਾਰੇ ਸੋਚ ਰਿਹਾ, ਜਾਂ ਸੁਪਰਫੀਸ਼ੀਅਲੀ ਸੋਚ ਰਿਹਾ, ਡਰਾਉਣ ਵਾਸਤੇ ਸੋਚ ਰਿਹਾ, ਜਾਂ ਐਕਚੁਅਲੀ ਉਹ ਸੀਰੀਅਸ ਇਸ ਬਾਰੇ ਹੈਗਾ। ਉਹ ਸੰਕੇਤ ਕਿਹੜੇ-ਕਿਹੜੇ ਨੇ ਮੈਡਮ, ਸਾਨੂੰ ਦੱਸੋ ਵਿਸਥਾਰ ਨਾਲ।
ਸਰ, ਚਾਰ ਤੋਂ ਪੰਜ ਸੰਕੇਤ ਹੈਗੇ ਨੇ, starting with the first, behavioural, ਜਿਹਦੇ ਵਿੱਚ ਬੱਚੇ ਦਾ ਬਿਹੇਵੀਅਰ ਬਿਲਕੁਲ ਚੇਂਜ ਹੋ ਜਾਏਗਾ, ਤੁਹਾਨੂੰ ਦਿਖੇਗਾ ਵਿਜ਼ੀਬਲੀ, ਜਿਸ ਤਰ੍ਹਾਂ ਕਿ ਵਿਡਰਾਅ ਹੋ ਜਾਣਾ ਬਿਲਕੁਲ।
okay. ਹੂੰ ਹੂੰ ਹੂੰ
ਵਿਡਰਾਅਲ ਮਤਲਬ ਕਮਰੇ ਵਿੱਚ ਹੀ ਰਹਿਣ ਲੱਗ ਪੈਣਾ, ਫੈਮਿਲੀ ਵਿੱਚ ਬਿਲਕੁਲ ਨਹੀਂ ਬੈਠਣਾ ਐਂਡ ਬਹੁਤ ਜ਼ਿਆਦਾ ਖਾਣ ਲੱਗ ਪੈਣਾ ਜਾਂ ਬਿਲਕੁਲ ਖਾਣਾ ਛੱਡ ਦੇਣਾ, ਬਹੁਤ ਜ਼ਿਆਦਾ ਸੌਣ ਲੱਗ ਪੈਣਾ ਜਾਂ ਬਿਲਕੁਲ ਨਾ ਸੋਣਾ।
ਹੂੰ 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 ਜੀ ਜੀ
ਇਹ ਕੁਝ ਬਿਹੇਵੀਅਰਲ ਚੇਂਜਸ ਨੇ। ਸੈਕਿੰਡ ਪੁਆਇੰਟ ਆ ਜਾਂਦਾ ਹੈ ਇਮੋਸ਼ਨਲ ਚੇਂਜਸ।
ਹੂੰ
ਇਮੋਸ਼ਨਲ ਚੇਂਜਸ ਦੇ ਵਿੱਚ ਅਗੇਨ ਬਹੁਤ ਜ਼ਿਆਦਾ ਮੂਡ ਸਵਿੰਗ, ਇੱਕਦਮ ਡਰਾਸਟਿਕ ਮੂਡ ਦੇ ਵਿੱਚ ਚੇਂਜ ਆ ਜਾਣਾ।
ਹੂੰ
ਬੱਚਾ without any reason, without any indicative reason ਬੱਚਾ ਰੋਈ ਜਾ ਰਿਹਾ, ਬੱਚਾ ਬਹੁਤ ਉਦਾਸ ਰਹਿ ਰਿਹਾ, ਜੋ ਐਕਟੀਵਿਟੀਜ਼ ਉਹਨੂੰ ਪਹਿਲੇ ਕਰਨੀਆਂ ਪਸੰਦ ਸੀ, ਹੁਣ ਉਹ ਬਿਲਕੁਲ ਨਹੀਂ ਕਰ ਰਿਹਾ, ਉਹਦਾ ਬਿਲਕੁਲ ਲਾਸ ਆਫ ਇੰਟਰਸਟ ਹੋ ਗਿਆ।
ਹੂੰ ਹੂੰ ਕਈ ਵਾਰੀ ਅਸੀਂ ਸੋਚ ਦੇਖਦੇ ਹਾਂ ਬੱਚੇ 'ਚ ਬਹੁਤ ਜ਼ਿਆਦਾ ਗਿਲਟ ਤੇ ਸ਼ੇਮ ਆ ਰਿਹਾ ਹੈ ਨਿੱਕੀ ਨਿੱਕੀ ਗੱਲ ਨੂੰ ਲੈ ਕੇ, ਉਹ ਵੀ ਇੱਕ ਕਾਰਨ ਹੋ ਸਕਦਾ।
ਗਿਲਟ, ਸ਼ੇਮ, ਬਿਲਕੁਲ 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 ਬੱਚਾ ਲੋ ਸੈਲਫ ਐਸਟੀਮ ਹੋ ਜਾਣਾ, ਬਿਲਕੁਲ ਬਿਲਕੁਲ, ਕਿ ਮੈਂ ਤਾਂ ਇਹਦੇ ਕੈਪੇਬਲ ਹੀ ਨਹੀਂ ਆ, ਮੈਂ ਵਰਦੀ ਨਹੀਂ ਹਾਂ ਇਸ ਚੀਜ਼ ਦੇ।
ਹਾਂ, ਲੋ ਸੈਲਫ ਐਸਟੀਮ। ਹੂੰ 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 ਹੂੰ
then third point, ਕੁਝ ਵਰਬਲ ਕਿਊਜ਼ ਵੀ ਹੁੰਦੇ ਨੇ।
ਹੂੰ ਹੂੰ ਹੂੰ
ਬੱਚੇ ਕਦੀ ਕਦੀ ਕਿਸੇ ਨਾ ਕਿਸੇ ਗੱਲ ਦੇ ਵਿੱਚ ਮੂੰਹ ਚੋਂ ਨਿਕਲ ਵੀ ਜਾਂਦਾ ਹੈ ਕਿ ਮੈਂ ਜੇ ਚਲਾ ਜਾਵਾਂਗਾ ਤਾਂ ਹੀ ਤੁਸੀਂ ਸਾਰੇ ਖੁਸ਼ ਹੋਵੋਗੇ।
ਜੀ।
ਕੁਝ ਇਸ ਤਰ੍ਹਾਂ ਦੀਆਂ ਤਰੀਕਾ ਕੁਝ ਚੀਜ਼ਾਂ ਬੱਚੇ ਕਈ ਗੱਲਾਂ ਗੱਲਾਂ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਿਊ ਛੱਡ ਦਿੰਦੇ ਨੇ, ਰਾਈਟ, ਜਿਹਨੂੰ ਆਪਾਂ ਕਈ ਵਾਰੀ ਇਗਨੋਰ ਕਰ ਦਿੰਦੇ ਹਾਂ।
ਹੂੰ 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 ਹੂੰ
ਕੁਛ ਅਗਰ ਬੱਚੇ ਸੋਸ਼ਲ ਮੀਡੀਆ ਆਪਰੇਟ ਕਰਦੇ ਨੇ ਤਾਂ ਤੁਸੀਂ ਦੇਖੋਗੇ ਕਿ ਉਸ ਦੌਰਾਨ ਬੱਚੇ ਕੁਛ ਆਈਸੋਲੇਸ਼ਨ ਵਾਲੀਆਂ ਜਾਂ ਕੁਛ ਸਟੇਟਸ ਇਸ ਤਰ੍ਹਾਂ ਪਾਉਣਗੇ ਸੈਡਨੈਸ ਵਾਲੇ, ਤੁਹਾਨੂੰ ਵਿਜ਼ੀਬਲੀ ਕਲੀਅਰ ਹੋਏਗਾ ਕਿ ਇਹ ਕੁਛ ਕਹਿਣਾ ਚਾਹ ਰਿਹਾ ਸ਼ਾਇਦ।
ਹੂੰ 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 ਤੁਹਾਡੀ ਇਸੇ ਗੱਲ ਚੋਂ ਮੈਂ ਇੱਕ ਇੱਕ ਗੱਲ ਬਾਹਰ ਕੱਢ ਰਿਹਾ ਵੀ ਜਿੱਥੇ ਅਸੀਂ ਇਸ ਚੀਜ਼ ਨੂੰ ਇੱਕ ਮੈਨਸ ਮੰਨ ਕੇ ਚੱਲ ਰਹੇ ਹਾਂ ਕਿ ਬੱਚਾ ਸੋਸ਼ਲ ਮੀਡੀਆ ਤੇ ਬਹੁਤ ਟਾਈਮ ਸਪੈਂਡ ਕਰ ਰਿਹਾ, ਪਰ ਪੇਰੈਂਟਸ ਵਾਸਤੇ ਇੱਕ ਇੱਕ ਕਿਊ ਵੀ ਹੋ ਸਕਦਾ ਕਿ ਵੀ ਜੇ ਉਹ ਇਸ ਚੀਜ਼ ਨੂੰ ਫੋਲੋ ਕਰਨ ਕਿ ਬੱਚਾ ਸੋਸ਼ਲ ਮੀਡੀਆ ਤੇ ਕੀ ਪਾ ਰਿਹਾ, ਕੀ ਦੇਖ ਰਿਹਾ, ਇੱਕ ਟੂਲ ਵੀ ਹੋ ਸਕਦਾ ਕਿ ਉਹ ਪਹਿਲਾਂ ਦੇਖ ਸਕਣ ਕਿ ਬੱਚਾ ਕਿਸ ਤਰ੍ਹਾਂ ਦੀਆਂ ਪੋਸਟਾਂ ਦੇਖ ਰਿਹਾ ਜਾਂ ਪਾ ਰਿਹਾ।
ਇੱਕ ਟੂਲ ਵੀ ਹੋ ਸਕਦਾ। ਹੂੰ ਹੂੰ ਕਿਉਂਕਿ ਜੋ ਵੀ ਬੱਚਾ ਅਗਰ ਲਾਈਕ ਕਰ ਰਿਹਾ ਤੇ ਅ, ਦੂਸਰੇ ਪਰਸਨ ਨੂੰ ਇਹ ਦਿਖ ਜਾਂਦਾ ਹੈ ਕਿ ਇਹ ਬੱਚੇ ਨੇ ਕੀ ਲਾਈਕ ਕੀਤਾ ਹੈ, ਜਾਂ ਅਗਰ ਤੁਸੀਂ ਉਹਨਾਂ ਦੇ ਫਰੈਂਡ ਲਿਸਟ ਦੇ ਵਿੱਚ ਹੈਗੇ ਹੋ, ਜਾਂ ਫਿਰ ਉਹ ਕਿਸ ਤਰੀਕੇ ਦੇ ਸਟੇਟਸ ਪਾ ਰਿਹਾ ਬੱਚਾ, ਕਿਉਂਕਿ ਜਨਰਲੀ ਅਗਰ ਬੱਚਾ ਵਰਬਲੀ ਨਹੀਂ ਬੋਲ ਪਾ ਰਿਹਾ ਤੇ ਉਹ ਇਨਡਾਇਰੈਕਟਲੀ ਆਨਲਾਈਨ ਕਿਧਰੇ ਨਾ ਕਿਧਰੇ ਜ਼ਰੂਰ ਪੋਸਟ ਕਰਦਾ ਹੈ, ਆਪਣੇ ਇਮੋਸ਼ਨਸ ਨੂੰ ਆਊਟਲੈਟ ਜ਼ਰੂਰ ਦਿੰਦਾ ਹੈ, ਕੁਝ ਸੌਂਗਸ ਇਸ ਤਰ੍ਹਾਂ ਦੇ ਜਾਂ ਕੁਝ ਰੀਲਸ ਇਸ ਤਰ੍ਹਾਂ ਦੀਆਂ ਪਾ ਕੇ, ਜਿੱਥੇ ਕਿ ਉਹਨਾਂ ਦੀ ਸੈਡਨੈਸ, ਉਹਨਾਂ ਦਾ ਇਮੋਸ਼ਨ ਸ਼ੋ ਹੋ ਜਾਂਦਾ ਹੈ।
ਹੂੰ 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 ਜੀ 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 ਹੂੰ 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 ਜੀ
So these are some of the signs ਜਿਨ੍ਹਾਂ ਤੋਂ ਸਾਨੂੰ ਥੋੜਾ ਕਲੀਅਰ ਹੋ ਸਕਦਾ ਹੈ ਕਿ ਬੱਚਾ ਕੀ ਰਿਸਕੀ ਬਿਹੇਵੀਅਰ।
ਰਿਸਕੀ ਬਿਹੇਵੀਅਰਸ ਜਿਹੜੇ ਹੋ ਗਏ ਬੱਚਿਆਂ ਦੇ। ਹਾਂਜੀ
ਬਿਲਕੁਲ sir, and self harming behaviour ਵੀ, ਖੁਦ ਨੂੰ ਕਿਧਰੇ ਨਾ ਕਿਧਰੇ ਚੋਟ ਪਹੁੰਚਾਉਣਾ।
ਹਾਂ, ਬਿਲਕੁਲ। ਬੱਚੇ ਜੋ ਅੱਜ ਕੱਲ੍ਹ ਕਰਦੇ ਨੇ, ਉਹ ਕੁਛ ਮਤਲਬ ਬਲੇਡ ਲਗਾ ਕੇ ਜਾਂ ਕੋਈ, ਹਾਂ ਹਾਂ।
ਬਿਲਕੁਲ ਬਿਲਕੁਲ ਬਲੇਡ ਲੈ ਕੇ, ਜਾਂ ਸਰ ਮੇਰੇ ਨਾਲ ਵੀ ਕੇਸ ਹੋਇਆ ਸੀਗਾ, ਬੱਚਾ ਇੱਕ ਆਇਆ ਸੀ, ਉਹ ਅ, ਬੱਚਾ ਆਪਣੇ ਨੇਲਸ ਨਾਲ ਇੰਨਾ ਜ਼ਿਆਦਾ ਸਕ੍ਰੈਚ ਕੀਤੀ ਹੋਈਆਂ ਸੀਗੀਆਂ ਆਪਣੀਆਂ ਦੋਨੋਂ ਆਰਮਸ ਕਿ ਬਲੱਡ ਨਿਕਲ ਰਿਹਾ ਸੀ ਹੁਣ।
ਅੱਛਾ। ਓ ਮਾਈ ਗॉड, ਓ ਮਾਈ ਸੈਲਫ ਸੈਡਿਸਟਿਕ ਜਿਹੜਾ ਟੇਸਟ ਹੈਗਾ, ਜਿਹੜਾ ਸੈਲਫ ਸੈਡਿਸਟਿਕ ਟੇਸਟ, ਵਿਕਟਮਾਈਜੇਸ਼ਨ।
ਸੋ ਉਹ ਦਿਖ ਰਿਹਾ ਕਿ ਇਹ ਸੈਲਫ ਹਾਰਮਿੰਗ ਸਟਾਰਟ ਹੋ ਗਈ ਹੈ। ਜੀ ਜੀ ਹਾਂਜੀ ਸਰ, ਐਕਚੁਅਲੀ ਉਹਦੇ ਵਿੱਚ ਕੀ ਹੁੰਦਾ ਕਿ ਗਿਲਟ, ਜਿਹੜਾ ਤੁਸੀਂ ਵਰਡ ਯੂਜ਼ ਕੀਤਾ ਸੀ, ਗਿਲਟ ਇੰਨੀ ਜ਼ਿਆਦਾ ਹਾਈ ਹੋ ਜਾਂਦੀ ਹੈ, ਓਵਰਵੈਲਮਿੰਗ ਹੋ ਜਾਂਦੀ ਹੈ that they think that I deserve the pain, ਕਿ ਇਹ ਡਿਜ਼ਰਵ ਮੈਂ ਕਰਦਾ ਪੇਨ।
ਹੂੰ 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 ਜੀ।
ਐਂਡ ਸਪੈਸ਼ਲੀ ਸਰ, ਕਾਫੀ ਕੇਸਿਸ ਦੇ ਵਿੱਚ ਇਹ ਵੀ ਹੁੰਦਾ ਹੈ ਕਿ ਜ਼ਰੂਰੀ ਨਹੀਂ ਹੈ ਕਿ ਉਹ ਅ, ਉਹਨਾਂ ਦੇ ਜਿਹੜੇ ਸੈਲਫ ਹਾਰਮ ਦੇ ਸਾਈਨਸ ਨੇ ਉਹ ਵਿਜ਼ੀਬਲ ਹੋਣ। ਕਈ ਵਾਰੀ ਬੱਚੇ ਹਿਡਨ ਏਰੀਆਜ਼ ਦੇ ਵਿੱਚ ਵੀ ਆਪਣੇ ਆਪ ਨੂੰ ਸੈਲਫ ਹਾਰਮ ਕਰਦੇ ਨੇ ਕਿ ਕਿਸੇ ਹੋਰ ਨੂੰ ਨਾ ਪਤਾ ਲੱਗੇ।
ਕੋਈ ਹੋਰ ਨਾ ਦੇਖ ਪਾਉਣ, ਆਪਣੇ ਪ੍ਰਾਈਵੇਟ ਪਾਰਟਸ ਨੂੰ ਵੀ ਹਰਟ ਕਰਨਾ ਚਾਹੁੰਦੇ।
ਹਾਂਜੀ, ਬਿਲਕੁਲ, ਇਨਰ ਥਾਈਜ਼ ਜਾਂ ਬੈਕ ਜਾਂ ਕੁਛ ਮਤਲਬ ਸਟਮਕ ਤੇ, ਕਿ ਇਸ ਤਰ੍ਹਾਂ ਪਿੰਚ ਕਰਨਗੇ ਕਿ ਜਾਂ ਹਰਟ ਕਰਨਗੇ ਆਪਣੇ ਆਪ ਨੂੰ ਕਿ ਦੂਸਰਿਆਂ ਨੂੰ ਵੀ ਨਾ ਵਿਜ਼ੀਬਲ ਹੋਵੇ, ਹਿਡਨ ਰਹਿਣ।
ਹੂੰ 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 ਉਹ ਉਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ? ਮਤਲਬ ਆਪਣੇ ਆਪ ਨੂੰ ਹਾਰਮ ਕਰਕੇ ਉਹ ਮਤਲਬ ਕਿ ਕੋਈ ਅਹ, ਕੀ ਆਪਣੀ ਐਕਸਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਪੇਨ ਨੂੰ?
ਸਰ, ਜਿਸ ਤਰ੍ਹਾਂ ਗਿਲਟ ਔਰ ਸੈਡਨੈਸ ਇੰਨੀ ਜ਼ਿਆਦਾ ਓਵਰਵੈਲਮਿੰਗ ਹੋ ਗਈ ਹੈ ਕਿ ਉਹ ਆਊਟਲੈਟ ਵਰਬਲੀ ਕਰ ਨਹੀਂ ਰਹੇ, ਤੇ ਹੁਣ ਆਊਟਲੈਟ ਉਹਨਾਂ ਨੂੰ ਇਹ ਕਰਕੇ ਹੀ ਸ- ਕਿਉਂਕਿ ਉਹਨਾਂ ਦੀ ਨਾ ਐਂਗਜ਼ਾਇਟੀ ਪੀਕ ਤੇ ਪਹੁੰਚ ਜਾਂਦੀ ਹੈ, ਤੇ ਹੁਣ ਉਹ ਉਹਨੂੰ ਰਿਡਿਊਸ ਇਸ ਤਰੀਕੇ ਨਾਲ ਹੀ ਕੀਤਾ ਜਾ ਪਾਉਂਦਾ ਹੈ।
ਹਾਂ, ਅੱਛਾ, ਵਰਬਲੀ ਕਰਨੀ ਹੋਵੇ, ਉਹ ਆਊਟਲੈਟ ਉਹਨਾਂ ਦਾ ਇੱਕ that. ਹੂੰ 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 ਹੂੰ
ਜਦੋਂ ਉਹ ਆਪਣੇ ਆਪ ਨੂੰ ਹਾਰਮ ਕਰਦੇ ਨੇ, ਉਹਨਾਂ ਨੂੰ ਥੋੜੀ ਸੈਟੀਸਫੈਕਸ਼ਨ ਮਿਲਦੀ ਹੈ, ਥੋੜਾ ਜਿਹਾ ਉਹਨਾਂ ਦਾ ਇੱਕ ਆਊਟਲੈਟ ਮਿਲਦਾ ਹੈ, ਰਿਲੀਜ਼ ਰਿਲੀਜ਼ ਹੋਇਆ, ਇਮੋਸ਼ਨਲ ਰਿਲੀਜ਼ ਮਿਲ ਰਿਹਾ ਉਹਨਾਂ ਨੂੰ।
ਹੂੰ ਹੂੰ ਇੱਕ ਨੈਗੇਟਿਵ ਐਕਸਪ੍ਰੈਸ਼ਨ ਹੈ, ਰਿਲੀਜ਼ ਹੈ। ਹੂੰ
ਔਰ ਸਰ, ਇਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਆਪਾਂ ਬੱਚਿਆਂ ਨੂੰ ਨਾ ਇਮੋਸ਼ਨਸ ਐਕਸਪ੍ਰੈਸ ਕਰਨਾ ਸਿਖਾਉਂਦੇ ਨਹੀਂ।
ਸਿਖਾਉਂਦੇ ਨਹੀਂ।
ਇਹ ਇੱਕ ਲਾਈਫ ਸਕਿੱਲ ਹੈ, ਇਹ ਸਾਨੂੰ ਬਚਪਨ ਤੋਂ ਆਉਂਦਾ ਨਹੀਂ ਹੈ, ਆਪਾਂ ਇਹ ਲੈ ਕੇ ਨਹੀਂ ਪੈਦਾ ਹੋਏ ਹੁੰਦੇ।
ਹੂੰ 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 ਹੂੰ
ਇਹ ਇੱਕ ਸਿੱਖਣ ਵਾਲੀ ਚੀਜ਼ ਹੈ ਜਿਹੜੀ ਕਿ ਸਿਖਾਈ ਜਾ ਸਕਦੀ ਹੈ ਬੱਚਿਆਂ ਨੂੰ।
ਹੂੰ ਹੂੰ
ਅਗਰ ਮੈਂ ਇਹਦੀ ਐਗਜ਼ਾਮਪਲ ਦੇਵਾਂ ਤੁਹਾਨੂੰ ਆਪਣੇ ਬੇਟੇ ਦੇ ਨਾਲ, so because being a psychologist, ਥੋੜਾ ਜਿਹਾ ਮੇਰਾ ਉਹਦੇ ਨਾਲ ਡੀਲਿੰਗ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਰਹੀ ਹੈ ਕਿ ਅਗਰ ਉਹ ਉਹਨੂੰ ਗੁੱਸਾ ਆਉਂਦਾ, ਮੈਂ ਉਹਨੂੰ ਕਹਿੰਦੀ ਹਾਂ, ਓਕੇ ਬੇਟਾ, ਆਪਕੋ ਐਂਗਰ ਫੀਲ ਹੋ ਰਹਾ ਹੈ, ਆਪਕੋ ਗੁੱਸਾ ਫੀਲ ਹੋ ਰਹਾ ਹੈ, ਆਪ ਕਿਆ ਕਰਕੇ ਆਪਕੋ ਕਾਮ ਡਾਊਨ ਹੋ ਗਿਆ।
ਹੂੰ
ਤੇ ਹੁਣ ਉਹ ਅਜੇ ਹੈਗਾ ਤਿੰਨ ਸਾਲ ਦਾ, ਪਰ ਉਹਦੀ ਇੰਨੀ ਕੰਡੀਸ਼ਨਿੰਗ ਹੋ ਗਈ ਹੈ ਕਿ ਉਹ ਮੇਰੇ ਕੋਲ ਖੁਦ ਆਏਗਾ ਕਿ ਮੰਮਾ, ਮੁਝੇ ਐਂਗਰ ਫੀਲ ਹੋ ਰਹਾ ਹੈ।
ਹੂੰ That I'm being offered different ways to vent out my feelings.
Exactly, ਬਿਲਕੁਲ, ਮੰਮਾ ਮੈਨੂੰ ਐਂਗਰ ਫੀਲ ਹੋ ਰਿਹਾ ਹੈ, ਮੇਰੇ ਕੋ ਬੁੱਕ ਰੀਡ ਕਰਕੇ ਅੱਛਾ ਲੱਗੇਗਾ। ਉਹ ਥੋੜੀ ਉਹਨੂੰ Stories reading ਦੀ ਆਦਤ ਹੈ।
Okay, okay. ਉਹ ਤੁਹਾਨੂੰ ਜਵਾਬ ਵੀ ਆਪ ਹੀ ਦੇ ਰਿਹਾ ਫਿਰ।
ਉਹ ਖੁਦ ਹੀ ਬਤਾ ਰਿਹਾ, ਉਹ ਖੁਦ ਹੀ ਦੱਸ ਰਿਹਾ ਕਿ ਇਹਦੇ ਨਾਲ ਆਪਾਂ ਬੱਚੇ ਨੂੰ ਇੰਨਾ ਕੁ ਸਿਖਾ ਦਿੱਤਾ ਕਿ emotions are okay, emotions are normal, emotions feel ਹੋਣਗੇ ਤੁਹਾਨੂੰ, ਗੁੱਸਾ, ਜੈਲਸੀ, ਤੁਹਾਨੂੰ ਇਵਨ ਮਤਲਬ greed,
ਹੂੰ that's good. ਹੂੰ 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 Feeling of left alone and behind.
Helplessness, ਇਹ ਸਾਰੀ ਫੀਲਿੰਗਸ ਹੈ, ਫਰਸਟ੍ਰੇਸ਼ਨ, ਇਹ ਫੀਲਿੰਗ ਨੇ, ਇਹ ਨਾਰਮਲ ਨੇ, ਇਹ ਕਾਮਨ ਨੇ।
ਹਾਂ ਹੂੰ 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 ਹੂੰ
ਇਹ ਫੀਲ ਹੋਣਾ ਨਾਰਮਲ ਹੈ। ਨਹੀਂ ਤਾਂ ਆਪਾਂ ਛੋਟੇ ਬੱਚੇ ਨੂੰ ਜੀ ਕਹਿੰਦੇ, "ਗੁੱਸਾ ਕਿਉਂ ਕਰ ਰਿਹਾ ਹੈ? ਨਹੀਂ ਕਰਨਾ ਗੁੱਸਾ।"
ਹੂੰ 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 ਹੂੰ
ਅਰੇ, ਗੁੱਸਾ ਆ ਰਿਹਾ ਹੈ, ਉਹਨੂੰ ਅਸੀਂ ਇਹ ਸਿਖਾਉਣਾ ਚਾਹੀਦਾ ਕਿ ਗੁੱਸਾ ਆਇਆ, ਉਹਨੂੰ handle ਕਿੱਦਾਂ ਕਰਨਾ।
normal emotion ਹੈ ਇੱਕ ਨਾਰਮਲ ਇਮੋਸ਼ਨ।
ਬਿਲਕੁਲ ਸੈਡਨੈਸ ਸੈਡਨੈਸ ਇੱਕ ਬਹੁਤ ਨਾਰਮਲ ਇਮੋਸ਼ਨ ਹੈ।
ਹੂੰ ਹੂੰ
It's okay to feel sad. ਹੁਣ ਤੁਸੀਂ ਇਹ ਲਰਨ ਕਰੋ ਕਿ ਸੈਡਨੈਸ ਜਦੋਂ ਤੁਹਾਨੂੰ ਫੀਲ ਹੋਈ ਹੈ, ਕੀ ਕਰਕੇ ਤੁਹਾਨੂੰ ਅੱਛਾ ਲੱਗੇਗਾ।
ਹੂੰ ਹੂੰ
ਇਹ ਚੀਜ਼ਾਂ ਨਾ ਆਪਾਂ ਬੱਚਿਆਂ ਨੂੰ ਸਿਖਾਉਂਦੇ ਨਹੀਂ ਹਾਂ।
ਤੇ ਮੈਡਮ, ਕਿਉਂਕਿ ਤੁਸੀਂ ਅ, ਖੁਦ ਚਾਈਲਡ ਕਾਉਂਸਲਰ ਵੀ ਹੈਗੇ ਆ, ਜਦੋਂ ਇਹੋ ਜਿਹੀ ਪ੍ਰੋਬਲਮ ਤੁਹਾਡੇ ਕੋਲ ਸਕੂਲ ਚ ਆਉਂਦੀ ਹੈ, ਠੀਕ ਹੈ, ਇੱਕ ਤਾਂ ਮੈਂ ਸਭ ਤੋਂ ਪਹਿਲਾਂ ਇੱਕ ਇੱਕ ਵਹਿਮ ਹੈ ਪੇਰੈਂਟਸ ਨੂੰ ਕਿ ਬੱਚਾ ਸਕੂਲ ਨੂੰ ਇਹ ਪ੍ਰੋਬਲਮਸ ਲੈ ਕੇ ਆ ਰਿਹਾ। ਬੱਚਾ ਹਰ ਪਾਸਿਓਂ ਲੈ ਰਿਹਾ ਪ੍ਰੋਬਲਮਸ, ਸਕੂਲ ਤੋਂ ਵੀ ਲੈ ਰਿਹਾ ਹੈ, ਸਮਾਜ ਤੋਂ ਵੀ ਲੈ ਰਿਹਾ ਤੇ ਘਰ ਤੋਂ ਵੀ ਲੈ ਰਿਹਾ, ਕਿਉਂਕਿ ਸਕੂਲ ਦੇ ਵਿੱਚ ਤਾਂ ਸਿਰਫ ਛੇ ਘੰਟੇ ਬਿਤਾ ਰਿਹਾ, ਘਰ 'ਚ ਅਠਾਰਾਂ ਘੰਟੇ ਬਿਤਾ ਰਿਹਾ, ਜਾਂ ਬਾਹਰ ਸੁਸਾਇਟੀ ਵਿੱਚ ਆਪਣੇ ਘਰ 'ਚ ਅਠਾਰਾਂ ਘੰਟੇ ਨੇ ਉਹਦੇ। ਤੋ ਸਕੂਲ ਲੈਵਲ ਤੇ ਜਦੋਂ ਤੁਹਾਡੇ ਕੋਲ ਆਉਂਦੀ ਹੈ ਇਹ ਵਾਲੀ ਪ੍ਰੋਬਲਮ, ਤੁਸੀਂ ਕਿੱਦਾਂ ਡੀਲ ਕਰਦੇ ਹੋ ਉਹਦੇ ਨਾਲ ਜੀ? ਮੈਂ ਕੀ ਤੁਹਾਡੇ ਕੋਲ ਪ੍ਰੋਟੋਕੋਲ ਕੀ ਹੈ ਤੁਹਾਡਾ ਜੀ? ਨਾਰਮਲ ਵੈਸੇ ਅਲੱਗ-ਅਲੱਗ ਹੋਏਗਾ, it's child centric centric program, ਪਰ ਤੁਹਾਡੇ ਕੋਲ ਨਾਰਮਲ ਜਿਹੜਾ ਇੱਕ ਕੰਸੈਂਸਸ ਜਿਹੜਾ ਪ੍ਰੋਟੋਕੋਲ, ਉਹ ਕੀ ਹੈ ਜੀ?
ਸਰ, ਮੇਰਾ ਸਭ ਤੋਂ ਪਹਿਲਾ ਸਟੈਪ ਹੁੰਦਾ ਹੈ ਟੀਚਰ, ਪੇਰੈਂਟ ਔਰ ਮੈਂ, ਆਪਾਂ ਤਿੰਨੋਂ ਇੱਕ ਮੀਟਿੰਗ ਕਰਦੇ ਹਾਂ।
ਹੂੰ ਹੂੰ ਠੀਕ ਹੈ ਜੀ।
ਬੁਲਾਇਆ ਜਾਂਦਾ ਹੈ, ਕਿਉਂਕਿ ਕੱਲਾ ਕਾਉਂਸਲਰ ਵੀ ਕੁਝ ਨਹੀਂ ਕਰ ਸਕਦਾ, ਕੱਲੇ ਟੀਚਰ ਵੀ ਕੁਝ ਨਹੀਂ ਕਰ ਸਕਦੇ ਤੇ ਕੱਲਾ ਪੇਰੈਂਟ ਵੀ ਕੁਝ ਨਹੀਂ ਕਰ ਸਕਦਾ।
ਹੂੰ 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 ਹੂੰ
ਤਾਂ ਸਭ ਤੋਂ ਪਹਿਲੇ ਮਤਲਬ ਅ, ਜੇ ਮੈਂ ਪੇਰੈਂਟਸ ਨੂੰ ਸਮਝਾਉਂਦੀ ਵੀ ਹਾਂ ਕਾਉਂਸਲਿੰਗ ਸੈਸ਼ਨ ਦੇ ਵਿੱਚ ਕਿ ਇੱਕ ਜਦੋਂ ਪੌਦਾ ਬਿਮਾਰ ਹੋਇਆ ਹੈ, ਇੱਕ ਪੌਦਾ ਜਦੋਂ ਗਰੋ ਨਹੀਂ ਕਰ ਰਿਹਾ, ਤੇ ਆਪਾਂ ਪੌਦੇ ਨੂੰ ਨਹੀਂ ਕਹੀ ਜਾਂਦੇ, "ਬੇਟਾ, ਗਰੋ ਹੋ, ਗਰੋ ਹੋ।"
ਹੂੰ ਹੂੰ ਹੂੰ, ਹੂੰ ਅ, ਬਿਲਕੁਲ
ਅਸੀਂ ਉਹਦੇ ਵਿੱਚ ਖਾਦ ਪਾਉਂਦੇ ਹਾਂ, ਅਸੀਂ ਉਹਨੂੰ ਵਾਟਰ ਅੱਛਾ ਦਿੰਦੇ ਹਾਂ, ਉਹਨੂੰ ਮੇਬੀ ਸਨਲਾਈਟ 'ਚ ਲੈ ਕੇ ਜਾਂਦੇ ਹਾਂ। ਬੇਸਿਕਲੀ ਅਸੀਂ ਉਹਦਾ ਸਾਰਾ ਐਨਵਾਇਰਮੈਂਟ ਹੈਲਦੀ ਬਣਾਉਂਦੇ ਹਾਂ।
ਹੈਲਦੀ ਬਣਾਉਂਦੇ।
ਇਨ ਦਾ ਸੇਮ ਵੇ, ਬੱਚੇ ਨੂੰ ਹੀ ਸਿਰਫ ਕਹੀ ਜਾਣਾ, "ਤੂੰ ਠੀਕ ਹੋ, ਠੀਕ ਹੋ," ਉਹ ਠੀਕ ਨਹੀਂ ਹੋਏਗਾ। ਸਾਨੂੰ ਐਨਵਾਇਰਮੈਂਟ ਨੂੰ ਪੂਰਾ ਮੋਡੀਫਾਈ ਕਰਨਾ ਬਹੁਤ ਇੰਪੋਰਟੈਂਟ ਚੀਜ਼ ਹੈ।
ਬਹੁਤ ਵਧੀਆ ਗੱਲ ਕੀਤੀ, ਬਿਲਕੁਲ।
ਸੋ ਇਹਦੇ ਵਿੱਚ ਪੇਰੈਂਟਸ ਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਆ ਜਾਂਦਾ ਹੈ। ਸਭ ਤੋਂ ਪਹਿਲੇ ਮੈਂ ਪੇਰੈਂਟ ਨੂੰ ਬੁਲਾਉਂਦੀ ਹਾਂ, ਪੇਰੈਂਟ ਤੋਂ ਸਮਝਣ ਦੀ ਕੋਸ਼ਿਸ਼ ਕਰਦੀ ਹਾਂ ਕਿ ਸਕੂਲ ਤੋਂ ਬਾਹਰ ਬੱਚੇ ਦਾ ਕੀ ਰੂਟੀਨ ਹੈ, ਉਹਦਾ ਕੀ ਪਰਸਨੈਲਿਟੀ ਹੈ, ਕਿਉਂਕਿ ਬੱਚੇ ਜੋ ਸਕੂਲ ਨੇ ਉਹ ਸੇਮ ਘਰ ਨਹੀਂ ਹੈਗੇ।
ਹੂੰ ਹੂੰ। ਹੂੰ, ਹੂੰ। ਬਿਲਕੁਲ
ਉਹਨਾਂ ਦੀ ਪਰਸਨੈਲਿਟੀ ਘਰ ਬਹੁਤ ਡਿਫਰੈਂਟ ਹੈ, and then I try to understand their family structure also. Family ਦੇ ਵਿੱਚ ਕੌਣ ਕੌਣ ਹੈ, ਕਿਹਦੇ ਨਾਲ ਬੱਚਾ ਜ਼ਿਆਦਾ ਟਾਈਮ ਸਪੈਂਡ ਕਰਦਾ ਹੈ, ਬੱਚਾ ਕਿਹਦੇ ਨਾਲ ਖੁੱਲ ਕੇ ਗੱਲ ਕਰ ਪਾਉਂਦਾ ਹੈ, ਕਿਹਦੇ ਨਾਲ ਬੌਂਡਿੰਗ ਬਹੁਤ ਜ਼ਿਆਦਾ ਹੈ।
ਜੀ।
ਮੈਂ ਜਿਸ ਤਰ੍ਹਾਂ ਅਸੀਂ ਪਹਿਲੇ ਪਿਛਲੇ ਐਪੀਸੋਡ 'ਚ ਗੱਲ ਕੀਤੀ ਸੀਗੀ ਕਿ ਪੇਰੈਂਟ ਦਾ ਆਪਸ ਦੇ ਵਿੱਚ ਕਿਸ ਤਰੀਕੇ ਦਾ ਰਿਲੇਸ਼ਨ ਹੈ।
ਬਿਲਕੁਲ ਹੂੰ
ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਫਿਰ ਆਪਾਂ ਪੇਰੈਂਟ ਐਂਡ ਆਪਾਂ ਐਂਡ ਟੀਚਰਸ ਆਪਾਂ ਇਕੱਠੇ ਬੈਠ ਕੇ ਇੱਕ ਸਟ੍ਰੈਟਜੀ ਬਣਾਉਂਦੇ ਆ, ਕੁਝ ਟੈਕਨੀਕਸ ਮੈਂ ਉਹਨਾਂ ਨੂੰ ਸੁਜੈਸਟ ਕਰਦੀ ਹਾਂ ਕਿ this is what you can do at home, which I will also be doing in the school.
ਹੂੰ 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 ਹੂੰ। ਹੂੰ ਹੂੰ ਹੂੰ
ਅਗੇਨ, ਕੱਲੀ ਮੈਂ ਸਕੂਲ ਦੇ ਵਿੱਚ ਕਰੀ ਜਾਵਾਂਗੀ, ਉਹਦਾ ਇੰਪੈਕਟ ਨਹੀਂ ਆਏਗਾ। ਬੱਚੇ ਨੇ ਮੋਸਟਲੀ ਟਾਈਮ ਘਰ ਵੀ ਬਿਤਾਉਣਾ।
ਹੂੰ ਹੂੰ
ਪੇਰੈਂਟ ਨੂੰ ਵੀ ਬੱਚੇ ਨੂੰ ਡਿਫਰੈਂਟਲੀ ਟਰੀਟ ਕਰਨ ਦੀ ਨੀਡ ਹੈ, ਕਿਉਂਕਿ ਬਹੁਤ ਵਾਰੀ ਸਰ ਇਸ ਤਰ੍ਹਾਂ ਹੁੰਦਾ, ਪੇਰੈਂਟ ਆਉਂਦੇ ਨੇ ਮੇਰੇ ਕੋਲ, ਉਹਨਾਂ ਨੂੰ ਲੱਗਦਾ ਹੈ ਕਿ ਆਪਾਂ ਹੈਂਡਓਵਰ ਕਰ ਦੇਣਾ ਹੈ, ਤੇ counsellor is not a magician.
ਹੂੰ ਉਹੀ ਗੱਲ ਮੈਂ ਕਹਿਣ ਜਾ ਰਿਹਾ ਸੀ ਕਿ it takes time.
Takes time.
ਕਿਉਂਕਿ this problem has taken time to develop.
Exactly.
So this will take time to get solved.
ਹੁਣ ਪੇਰੈਂਟਸ ਇਹ ਸੋਚਦੇ ਨੇ ਵੀ ਅੱਜ ਅਸੀਂ ਕਾਉਂਸਲਰ ਨਾਲ ਗੱਲ ਕਰ ਲਈ ਹੈ, ਵਿਦਇਨ ਟੂ ਥ੍ਰੀ ਡੇਜ਼ ਇਹ ਪ੍ਰੋਬਲਮ ਖਤਮ ਹੋ ਜਾਏਗੀ।
ਐਂਡ ਨਾਲੇ ਇਹ ਵੀ ਸੋਚਦੇ ਨੇ ਕਿ ਮੈਮ, ਤੁਸੀਂ ਠੀਕ ਕਰੋ।
Okay
It can't happen like that.
ਬਿਲਕੁਲ
I can guide the parents how to deal with it.
ਹੂੰ
Main role parents ਇਹ ਚੀਜ਼ ਦੀ ਮੈਨੂੰ ਉਹਨਾਂ ਦਾ ਵਿੱਚ ਚੇਂਜ, ਉਹਨਾਂ ਦੇ ਥਿੰਕਿੰਗ ਪੈਟਰਨ 'ਚ ਚੇਂਜ ਲਿਆਉਣ ਦੀ ਬਹੁਤ ਇੰਪੋਰਟੈਂਟ ਚੀਜ਼ ਹੋ ਜਾਂਦਾ, ਬਹੁਤ ਇੰਪੋਰਟੈਂਟ ਸਟੈਪ ਹੋ ਜਾਂਦਾ ਹੈ।
ਹੂੰ ਹੂੰ
ਜਦੋਂ ਪੇਰੈਂਟ ਇਹ ਸਮਝ ਲਿਆ ਨਾ ਕਿ ਮੈਂ ਲਰਨ ਕਰਨਾ ਹੈ ਜਾ ਕੇ ਮੈਮ ਕੋਲ ਕਿ ਮੈਂ ਬੱਚੇ ਨੂੰ ਕਿਸ ਤਰ੍ਹਾਂ ਡੀਲ ਕਰਾਂ, ਸਾਰੀ ਕਹਾਣੀ ਉੱਥੇ ਹੀ ਚੇਂਜ ਹੋ ਜਾਂਦੀ ਹੈ।
ਹੂੰ ਹੂੰ ਚੇਂਜ ਹੋ ਜਾਂਦੀ। ਅੱਛਾ ਮੈਡਮ, ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਜਿਸ ਬੱਚੇ ਵਿੱਚ ਇਹ ਟੈਂਡੈਂਸੀਜ਼ ਆ ਰਹੀਆਂ ਨੇ, ਹੁਣ ਉਹਨੂੰ ਕਿਸੇ ਡਾਕਟਰ ਕੋ ਜਾਂ ਸਾਈਕੈਟ੍ਰਿਸਟ ਕੋ, ਸਾਈਕੋਲੋਜਿਸਟ ਕੋ ਲੈ ਜਾਣ ਦਾ ਸਮਾਂ ਆ ਗਿਆ, ਕਿ ਉਹ ਬੱਚੇ ਨੂੰ ਤਿਆਰ ਵੀ ਕਰਨਾ, ਕਿਉਂਕਿ ਉਹ ਵਿਡਰਾਲ ਸਿੰਪਟਮ ਸ਼ੋ ਕਰ ਰਿਹਾ, ਡਿਨਾਈਲ ਮੋਡ ਦੇ ਵਿੱਚ ਹੋਏਗਾ।
ਹੂੰ ਹੂੰ ਬਿਲਕੁਲ
ਪਹਿਲੀ ਗੱਲ ਆ, ਬੱਚੇ ਅ, ਇਹਨੂੰ ਇਹ ਸਮਝਾਉਣਾ ਵੱਡੇ ਬੱਚੇ ਨੂੰ, ਜਿਹੜੇ ਬੱਚੇ ਸਾਡੇ ਕੋਲ ਪੰਦਰਾਂ, ਸੋਲਾਂ, ਅਠਾਰਾਂ, ਉੱਨੀ ਸਾਲ ਦੇ ਹੁੰਦੇ ਨੇ, ਉਹਨਾਂ ਨੂੰ ਸਾਈਕੋਲੋਜਿਸਟ ਤੱਕ ਲੈ ਕੇ ਜਾਣਾ ਜਾਂ ਸਾਈਕੈਟ੍ਰਿਸਟ ਤੱਕ ਲੈ ਕੇ ਜਾਣਾ ਇੱਕ ਬਹੁਤ ਬਹੁਤ ਵੱਡਾ ਚੈਲੰਜ ਹੈ।
ਰਾਈਟ
ਮਤਲਬ they won't readily go, they will resist, so how to convince them?
Sir, ਇੱਕ ਤਾਂ ਜਦੋਂ ਆਪਾਂ ਆਪਣੀਆਂ ਟੈਕਨੀਕ ਸਾਰੀਆਂ ਯੂਜ਼ ਕਰ ਲਈਆਂ, ਬੱਚੇ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ, ਉਹਦੇ ਨਾਲ ਕਮਿਊਨੀਕੇਟ ਕਰਨ ਦੀ ਕੋਸ਼ਿਸ਼ ਕਰਨਾ, ਤੇ ਫਿਰ ਸਾਨੂੰ ਉੱਥੇ ਸਮਝ ਆਉਣਾ ਚਾਹੀਦਾ ਕਿ ਅਗਰ ਬੱਚਾ ਨਹੀਂ ਇੰਪਰੂਵ ਹੋ ਰਿਹਾ ਤਾਂ we should first of all accept ਕਿ now my child need some help, ਕਿਉਂਕਿ ਮੈਂ ਉਹਦੀ ਹੈਲਪ ਨਹੀਂ ਕਰ ਪਾ ਰਿਹਾ।
ਹੂੰ ਹੂੰ
ਸਰ, ਪੇਰੈਂਟਸ ਕਦੀ ਵੀ ਗਲਤ ਨਹੀਂ, ਉਹਨਾਂ ਦੀ ਇੰਟੈਂਸ਼ਨਸ ਗਲਤ ਨਹੀਂ ਹੁੰਦੀਆਂ ਕਦੀ ਵੀ।
ਇੰਟੈਂਸ਼ਨ, ਮੈਥਡਸ ਗਲਤ ਹੋ ਸਕਦੇ ਨੇ, ਇੰਟੈਂਸ਼ਨ।
ਬਿਲਕੁਲ, ਕਿਉਂਕਿ ਉਹਨਾਂ ਨੂੰ ਨੌਲੇਜ ਨਹੀਂ ਹੈ, ਕਿਉਂਕਿ ਉਹਨਾਂ ਨਾਲ ਵੀ ਕਦੀ ਯੂਜ਼ ਨਹੀਂ ਹੋਈਆਂ, ਰਾਈਟ?
ਹੂੰ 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 ਹੂੰ
ਤੇ ਉਹਨਾਂ ਦੀਆਂ ਇੰਟੈਂਸ਼ਨਸ ਕਦੇ ਵੀ ਗਲਤ ਹੁੰਦੀਆਂ।
ਹੂੰ ਹੂੰ
ਸੋ ਇਸ ਲਈ ਪੇਰੈਂਟਸ ਨੂੰ ਬਸ ਇਹ ਐਕਸੈਪਟ ਕਰਨ ਦੀ ਲੋੜ ਹੈਗੀ ਹੈ ਕਿ ਹਾਂ, ਮੈਂ ਨਹੀਂ ਹੁਣ ਹੈਲਪ ਕਰ ਪਾ ਰਿਹਾ ਤੇ ਮੇਰੇ ਬੱਚੇ ਨੂੰ ਹੁਣ ਕਿਸੇ ਪ੍ਰੋਫੈਸ਼ਨਲ ਦੀ ਹੈਲਪ ਦੀ ਨੀਡ ਹੈ।
ਮਾਫ ਕਰਨਾ, ਮੈਂ ਤੁਹਾਡੀ ਗੱਲ ਨੂੰ ਇੰਟਰਰਪਟ ਕਰਨਾ ਚਾਹੂੰਗਾ। ਤੁਸੀਂ ਬਹੁਤ ਵਧੀਆ ਇੱਕ ਪੁਆਇੰਟ ਰੇਜ਼ ਕੀਤਾ, ਮੈਂ ਇਹਨੂੰ ਐਮਫੈਸਾਈਜ਼ ਕਰਨਾ ਚਾਹਾਂਗਾ। ਜਿਹੜੀ ਸਾਡੀ ਹੁਣ ਦੀ ਜਿਹੜੀ ਜਨਰੇਸ਼ਨ ਹੈ, ਜਦੋਂ ਅਸੀਂ ਪੜ੍ਹਦੇ ਸੀਗੇ, ਸਾਨੂੰ ਕਦੀ ਕਿਸੇ ਚਾਈਲਡ ਸਾਈਕੋਲੋ ਸਾਈਕੋਲੋਜਿਸਟ ਕੋਲ ਜਾਣ ਦੀ ਲੋੜ ਨਹੀਂ ਪਈ। ਜਿਵੇਂ ਤੁਸੀਂ ਪਿਛਲੇ ਐਪੀਸੋਡ 'ਚ ਕਿਹਾ ਵੀ ਜੇ ਕੋਈ ਚਾਈਲਡ ਬੁਲਿੰਗ ਵੀ ਹੁੰਦਾ ਸੀ, ਉਹਦੇ ਨਾਲ ਬੁਲਿੰਗ ਹੁੰਦੀ ਸੀਗੀ ਤੇ ਉਹ ਦੋ ਖਾ ਲੀਆਂ, ਦੋ ਮਤਲਬ ਮਾਰ ਲੀਆਂ, ਕੋਈ ਟੈਨਸ਼ਨ ਨਹੀਂ ਹੈ। ਮੋਸਟਲੀ ਆਪਣੇ ਘਰ ਆ ਕੇ ਗੱਲ ਕਰਦੇ ਵੀ ਨਹੀਂ ਸੀ ਹੁੰਦੇ।
ਜੀ।
ਤਾਂ ਉਸ ਸਮੇਂ ਅਸੀਂ ਉਸ ਸਮੇਂ ਦੇ ਪਲੇ ਹਾਂ ਜਦੋਂ ਸਾਨੂੰ ਕਦੀ ਇਦਾਂ ਦੀ ਹੈਲਪ ਦੀ ਜ਼ਰੂਰਤ ਨਹੀਂ ਪਈ। ਹੁਣ ਜਦੋਂ ਪੇਰੈਂਟਸ ਜਿਹੜੇ ਹੁਣ ਬੱਚੇ ਆ ਰਹੇ ਨੇ, ਉਹਨਾਂ ਨੂੰ ਲੋੜ ਹੈ, ਪਰ ਪੇਰੈਂਟਸ ਇਹ ਸੋਚਦੇ ਨੇ ਕਿ ਜੇ ਸਾਨੂੰ ਲੋੜ ਨਹੀਂ ਪਈ ਤੇ ਇਹਨਾਂ ਨੂੰ ਵੀ ਲੋੜ ਨਹੀਂ ਹੈ, ਆਪਣੇ ਆਪ ਸਿੱਖ ਜਾਣਗੇ, ਆਪਣੇ ਆਪ ਡੀਲ ਕਰ ਲੈਣਗੇ।
ਜੀ ਬਿਲਕੁਲ। ਬਿਲਕੁਲ।
ਤਾਂ ਇਹ ਇੱਕ ਮੈਂਟਲ ਬਲੌਕ ਤੋੜਨਾ ਬੜਾ ਜ਼ਰੂਰੀ ਹੈ ਜੀ ਪੇਰੈਂਟਸ ਦੇ ਵਿੱਚ ਕਿ ਹੈਲਪ ਲੈਣਾ ਕੋਈ ਟੈਬੂ ਨਹੀਂ ਹੈ, ਵਰਜਿਤ ਨਹੀਂ ਹੈ।
ਆਈ ਮੈਂ ਉਹੀ ਗੱਲ ਕਹੀ ਨਾ ਸਰ, ਪਹਿਲੇ ਤਾਂ ਇਹ ਐਕਸੈਪਟ ਕਰਨਾ ਪੇਰੈਂਟ ਵੱਲੋਂ ਕਿ ਮੈਂ ਨਹੀਂ ਹੈਲਪ ਕਰ ਪਾ ਰਿਹਾ ਆਪਣੇ ਬੱਚੇ ਦੀ ਤੇ ਹੁਣ ਇਹਨੂੰ ਕਿਸੇ ਪ੍ਰੋਫੈਸ਼ਨਲ ਕੋਲ ਹੀ ਹੈਲਪ ਦੀ ਨੀਡ ਹੈ।
ਹੂੰ ਹੂੰ ਬਿਲਕੁਲ ਇਹ 'ਚ ਕੋਈ ਸ਼ਰਮ ਮਹਿਸੂਸ ਨਹੀਂ ਮਤਲਬ ਪੇਰੈਂਟਸ ਨੂੰ ਕਰਨੀ ਚਾਹੀਦੀ ਕਿ ਮੈਂ ਕਿਸੇ ਸਾਈਕੋਲੋਜਿਸਟ ਨੂੰ ਮਿਲਣ ਜਾ ਰਿਹਾ ਆਪਣੇ ਬੱਚੇ ਨੂੰ ਨਾਲ ਲੈ ਕੇ, ਕਿਉਂਕਿ ਬਹੁਤ ਸਾਰੇ ਪੇਰੈਂਟਸ ਦੀ ਇਹ ਮਜਬੂਰੀ ਹੈ।
ਜੀ।
ਜੇ ਤੁਸੀਂ ਕਿਸੇ ਨੂੰ ਸਲਾਹ ਵੀ ਦਿਓ ਨਾ ਕਿ ਤੁਸੀਂ ਆਪਣੇ ਬੱਚੇ ਨੂੰ ਕਿਸੇ ਸਾਈਕੋਲੋਜਿਸਟ ਕੋਲ ਲੈ ਕੇ ਜਾਓ ਜਾਂ ਸਾਈਕੈਟ੍ਰਿਸਟ ਕੋਲ ਲੈ ਕੇ ਜਾਓ, ਉਹ ਇਸ ਗੱਲ ਦਾ ਗੁੱਸਾ ਕਰਦੇ ਨੇ ਕਿ ਸਾਡੇ ਬੱਚੇ ਨੂੰ ਪਾਗਲ ਕਹਿ ਰਿਹਾ।
ਹੂੰ ਹਾਂਜੀ, ਬਿਲਕੁਲ ਬਿਲਕੁਲ ਨਹੀਂ, ਹੈਲਪ ਦੀ ਨੀਡ, ਜੇ ਅਸੀਂ ਕੋਈ ਭਾਰੀ ਚੀਜ਼ ਚੱਕ ਰਹੇ ਹਾਂ, ਨਹੀਂ ਚੱਕੀ ਜਾ ਰਹੀ, ਹੈਲਪ ਮੰਗ ਹੀ ਲਈਦੀ ਹੈ ਕਿ ਆਈ ਜ਼ਰਾ ਪਲੀਜ਼ ਹੈਲਪ ਕਰੀ।
ਪਰ ਇਹ ਪਾਗਲਪਨ ਨਹੀਂ ਹੈ, ਇਹ ਇੱਕ ਅਲੱਗ ਚੀਜ਼ ਹੈ ਜੀ। ਹੂੰ ਜੇ ਅਸੀਂ ਸਰਦੀ ਦੀ ਅ, ਦਵਾਈ ਖਾਂਦੇ ਹਾਂ, ਜ਼ੁਕਾਮ ਦੀ ਦਵਾਈ ਖਾਂਦੇ ਹਾਂ, ਹੋਰ ਬਿਮਾਰੀ ਦੀ ਦਵਾਈ ਖਾਂਦੇ ਹਾਂ, ਤਾਂ ਫਿਰ ਇਹ ਇੱਕ ਮਾਨਸਿਕ ਜਿਹੜਾ ਰੋਗੀ, ਉਹ ਇੱਕ ਡਾਕਟਰ ਨੂੰ ਕਿਉਂ ਨਹੀਂ ਮਿਲ ਸਕਦਾ?
ਦਵਾਈ ਖਾ ਸਕਦੇ ਜੀ। ਬਿਲਕੁਲ। ਐਂਡ ਮੈਂ ਇਹ ਪਲੇਟਫਾਰਮ ਤੋਂ ਜ਼ਰੂਰ ਇਹ ਪੇਰੈਂਟਸ ਨੂੰ ਇੱਕ ਅ, ਗੱਲ ਡਿਫਰੈਂਸ਼ੀਏਟ ਕਰਨਾ ਚਾਹਾਂਗੀ ਕਿ ਅਗਰ ਤੁਹਾਡੇ ਬੱਚੇ ਨੂੰ ਤੁਹਾਨੂੰ ਲੱਗ ਰਿਹਾ ਹੈਲਪ ਦੀ ਨੀਡ ਹੈ, prefer going to a psychologist first rather than psychiatrist.
okay ਸਿੱਧਾ ਨਹੀਂ ਜਾਣਾ psychiatrist.
Psychiatrist, they are not bad, ਐਸੀ ਗੱਲ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਬਟ ਉਹਨਾਂ ਦੀ ਅਪਰੋਚ ਹੁੰਦੀ ਡਾਇਰੈਕਟ ਮੈਡੀਸਿਨ।
ਹੂੰ ਹੂੰ ਹੂੰ
ਸੋ ਇੰਪੋਰਟੈਂਟ ਹੈ ਪਹਿਲੇ ਸਾਈਕੋਲੋਜਿਸਟ ਕੋਲ ਜਾਣਾ।
ਹੂੰ, ਹੂੰ।
ਜੇ ਥੈਰੇਪੀ ਦੇ ਨਾਲ ਵੀ ਬੱਚਾ, ਥੈਰੇਪੀ ਹੁੰਦੀ ਹੈ different different, play therapy, behavioural therapy, counselling sessions ਚੱਲਦੇ ਨੇ। ਅਗਰ ਤਾਂ ਵੀ ਬੱਚਾ ਦੀ ਬਹੁਤ ਸਵੀਅਰ ਕੰਡੀਸ਼ਨ ਹੈ, ਫਿਰ ਸਾਈਕੋਲੋਜਿਸਟ ਤੁਹਾਨੂੰ ਖੁਦ ਗਾਈਡ ਕਰ ਦੇਣਗੇ ਕਿ ਇਹ ਬੱਚਾ ਸੈਡਨੈਸ ਦੇ ਵਿੱਚ ਬਹੁਤ ਜ਼ਿਆਦਾ ਹੈ, ਕਿ ਇਹਦੇ ਸੈਡਨੈਸ ਵਾਲੇ ਕੈਮੀਕਲਸ ਬਹੁਤ ਜ਼ਿਆਦਾ ਰਿਲੀਜ਼ ਹੋ ਰਹੇ ਨੇ ਤੇ ਇਹਨੂੰ ਨਾਲ ਥੋੜੀ ਮੈਡੀਸਿਨ ਦੀ ਨੀਡ ਹੈ ਕਿ ਪਹਿਲੇ ਬ੍ਰੇਨ ਨੂੰ ਵੀ ਥੋੜਾ ਜਿਹਾ ਸ਼ਾਂਤ ਕੀਤਾ ਜਾਵੇ, ਕਿ ਜਿਹੜੇ ਸੈਡਨੈਸ ਵਾਲੇ ਨਿਊਰੋ ਟਰਾਂਸਮਿਟਰਸ ਨੇ ਉਹ ਜ਼ਿਆਦਾ ਨਾ ਰਿਲੀਜ਼ ਹੋਣ, ਜਿਹਦੇ ਨਾਲ ਨਾਲ ਥੈਰੇਪੀ ਚੱਲੇ।
ਹੂੰ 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 ਹੂੰ। ਜੀ
Directly don't go for the medicines Because ਕਿਧਰੇ ਨਾ ਕਿਧਰੇ ਸਾਈਕੈਟ੍ਰਿਕ ਮੈਡੀਸਿਨਸ ਦਾ ਡਰਾਬੈਕ ਵੀ ਹੁੰਦੇ ਨੇ, ਸਾਈਡ ਇਫੈਕਟਸ ਹੁੰਦੇ ਨੇ ਤੇ ਉਹ ਥੋੜੀ ਜਿਹੀ ਐਡਿਕਟਿਵ ਵੀ ਹੁੰਦੀਆਂ ਨੇ।
ਹੂੰ ਹੂੰ। ਜੀ
ਤੇ ਇਸ ਲਈ prefer going to a psychologist first.
ਹੂੰ ਹੂੰ ਹੂੰ। ਗੋਨਿਕਾ ਮੈਮ, ਬਹੁਤ ਬਹੁਤ ਸ਼ੁਕਰੀਆ। ਬਹੁਤ ਹੀ ਗੰਭੀਰ ਮੁੱਦੇ ਤੇ ਤੁਸੀਂ ਬਹੁਤ ਹੀ ਪਿਆਰ ਨਾਲ, ਬੜੇ ਅੱਛੇ ਢੰਗ ਨਾਲ ਤੁਸੀਂ ਸਾਨੂੰ ਗੱਲਾਂ ਸਮਝਾਈਆਂ ਨੇ ਤੇ ਉਮੀਦ ਹੈ ਸਾਡੇ ਦਰਸ਼ਕਾਂ ਨੂੰ ਇਸ ਦਾ ਬਹੁਤ ਫਾਇਦਾ ਮਿਲੇਗਾ।
Thank you sir, and ਮੈਂ ਬਸ ਇਹ ਕਹਿਣਾ ਚਾਹਾਂਗੀ ਲਾਸਟ ਵਿੱਚ ਕਿ ਟੀਨੇਜ ਐਂਗਜ਼ਾਇਟੀ ਇੱਕ ਰੀਅਲ ਚੀਜ਼ ਹੈ ਐਂਡ ਇਹਦੇ ਸੋਲੂਸ਼ਨ ਵੀ ਹੈਗੇ ਨੇ।
ਹੂੰ।
ਕਾਉਂਸਲਰਸ, ਐਜੂਕੇਟਰਸ, ਪੇਰੈਂਟਸ ਇੱਕ ਬਹੁਤ ਵੱਡਾ ਡਿਫਰੈਂਸ ਕ੍ਰੀਏਟ ਕਰ ਸਕਦੇ ਨੇ ਸੋਸਾਇਟੀ ਦੇ ਵਿੱਚ, ਬੱਚਿਆਂ ਦੀ ਲਾਈਫ ਦੇ ਵਿੱਚ।
ਹੂੰ ਹੂੰ।
ਸੋ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੀ ਇਹਦਾ ਸੋਲੂਸ਼ਨ ਲੱਭਣਾ ਪਏਗਾ।
ਸੋ ਸਮੱਸਿਆ ਬਹੁਤ ਵੱਡੀ ਹੈ ਤੇ ਬੜੀ ਗੰਭੀਰ ਹੈ ਤੇ ਸਾਡੇ ਦਰਵਾਜ਼ੇ ਤੇ ਆ ਖਲੋਤੀ ਹੈ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਸਭ ਤੋਂ ਪਹਿਲਾਂ ਤੇ ਮੰਨਣਾ ਪਏਗਾ ਕਿ ਇਹ ਜੋ ਚਾਈਲਡ ਡਿਪਰੈਸ਼ਨ ਹੈ ਤੇ ਚਾਈਲਡ ਸੁਸਾਈਡ ਹੈ, ਇਹ ਇੱਕ ਐਕਚੁਅਲ ਪ੍ਰੋਬਲਮ ਹੈ ਤੇ ਇਹਦੇ ਲਈ ਸਾਨੂੰ ਪਰਿਵਾਰਕ ਤੌਰ ਤੇ, ਸਕੂਲ ਦੇ ਤੌਰ ਤੇ, ਸਮਾਜ ਦੇ ਤੌਰ ਤੇ, ਸਟੇਟ ਦੇ ਤੌਰ ਤੇ ਤੇ ਦੇਸ਼ ਦੇ ਤੌਰ ਤੇ ਸਾਨੂੰ ਇਕੱਠੇ ਹੋ ਕੇ ਇਹਦੇ ਲਈ ਕੰਮ ਕਰਨਾ ਪਏਗਾ। ਉਮੀਦ ਹੈ ਸਾਡਾ ਇਹ ਇਹ ਪ੍ਰੋਗਰਾਮ ਤੁਹਾਡੇ ਅੰਦਰ ਇੱਕ ਨਵੀਂ ਸੋਚ ਨੂੰ ਜਗਾਏਗਾ। ਇਸ ਦੇ ਨਾਲ ਹੀ ਮੈਂ ਕ੍ਰਾਂਤੀ ਘੁੰਮਣ ਗੋਨਿਕਾ ਮੈਡਮ ਦਾ ਫਿਰ ਇੱਕ ਵਾਰ ਸ਼ੁਕਰੀਆ ਅਦਾ ਕਰਦਾ ਹੋਇਆ Bill T V U K ਦੇ ਮੰਚ ਤੋਂ ਆਪ ਜੀ ਨੂੰ ਅਲਵਿਦਾ ਕਹਿੰਦੇ ਹਾਂ। ਬਹੁਤ ਜਲਦੀ ਆਪਾਂ ਕਿਸੇ ਨਵੀਂ ਪ੍ਰੋਬਲਮ ਤੇ ਇੱਕ ਨਵੇਂ ਗੈਸਟ ਨਾਲ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।